ਟੋਟਲ?
ਇਹ ਅਠਾਰਾਂ ਬਾਏ ਅੱਠ ਹੈ ਜੀ।
ਅੱਛਾ ਜੀ।
ਹਾਂ, ਅਠਾਰਾਂ ਬਾਏ ਅੱਠ ਟਰਾਲੀ ਹੈ ਜੀ ਇਹ।
ਜੀ ਜੀ।
ਇਹਦੇ ਵਿੱਚ ਹੁਣ PTO ਨਾਲ ਕੀ ਹੈ ਜੀ, ਆਪਾਂ ਨੂੰ ਭਰ ਕੇ ਜਦੋਂ ਆਪਾਂ ਤੋਰਨੀ ਹੈ ਟਰੈਕਟਰ ਦੇ, ਆਪਾਂ ਸਿਰਫ ਚਾਹੇ ਤੁਸੀਂ ਟਰੈਕਟਰ ਨਿਊਟਰਲ ਕਰ ਦਿਓ, ਟਰੈਕਟਰ ਦਾ PTO gear ਪਾਉਣਾ
ਜੀ ਹਾਂਜੀ ਜੀ ਜੀ ਜੀ। ਆਫ ਔਨ ਡਾਇਰੈਕਸ਼ਨਾਂ ਦੱਸੀਆਂ ਨੇ ਜੀ। ਐਚ ਕੇ ਏ ਬਾਈ ਇਹਨਾਂ ਦਾ ਨਾਮ ਆ ਗਿਆ PTO trolley. ਤੇ ਹੁਣ ਬਾਈ ਜੀ ਇਹਦੇ ਬਾਰੇ ਦੱਸਣਗੇ। ਆ ਲਓ ਜੀ, ਉਹ ਕਿੱਦਾਂ ਜੀ?
ਹੈ ਜੀ। ਬਾਈ ਜੀ, ਇਹ ਤੇ ਜਿੰਨਾ ਵੀ ਲੋਹਾ ਲੱਗਿਆ ਸਾਰਾ ਟਾਟਾ ਸੇਲ ਦਾ ਹੈ।
ਅੱਛਾ ਜੀ, ਟਾਟਾ ਸੇਲ ਦਾ।
ਹਾਂਜੀ ਬਾਈ ਜੀ, ਆ ਇੱਥੇ ਟਾਟਾ ਸੇਲ ਤੇ ਤੁਸੀਂ ਮਾਰਕੀਟ ਬੜੇ ਈਜ਼ੀਲੀ ਚੈੱਕ ਕਰਨਾ ਬਾਈ ਜੀ।
ਠੀਕ ਹੈ ਜੀ।
ਹੁਣੀ ਆਪਾਂ ਇਸ ਦਿਖਾ ਦਿੰਦੇ ਹਾਂ।
ਹਾਂਜੀ, ਆ ਲਓ ਜੀ, ਆ ਚੈੱਕ ਕਰੋ ਤੁਸੀਂ, ਆ ਲਓ ਜੀ।
ਆਹ ਲਓ ਜੀ, ਪਹਿਲਾਂ ਤਾਂ ਇਹ ਈਜ਼ੀਲੀ ਦੋ ਫਾਟ ਟਰਾਲਾ ਜੀ ਡਾਲੇ ਦਾ, ਜਿਹੜਾ ਕਿ ਬੜਾ ਈਜ਼ੀਲੀ ਨਿਕਲ ਪੂਰੀ ਐਨ ਸੋਲਾਂ ਫੁੱਟ ਹਾਈਟ ਤੇ ਜਾ ਕੇ ਖਾਲੀ ਹੋ ਰਹੀ ਹੈ ਟਰਾਲੀ ਜੀ, ਜ਼ੀਰੋ ਲੈਵਲ ਤੇ ਖਾਲੀ ਹੈ।
ਬਿਲਕੁਲ ਜੀ, ਬਿਲਕੁਲ ਜੀ।
ਤੁਸੀਂ ਇੱਧਰੋਂ ਦਿਖਾਓ, ਬਿਲਕੁਲ ਨਾਲ ਲੱਗੀ ਹੈ ਨੀਚੇ।
ਆਹ ਦੇਖੋ, ਕਰੋ ਚੈੱਕ। ਹਾਂ ਜੀ,
ਇਹ ਵੀ ਚੈੱਕ ਕਰੋ ਵੀ ਥੱਲੇ ਵੀ ਨਹੀਂ ਨਾਲ ਲੱਗਦੀ। ਇਹਦੇ ਵਿੱਚ ਆ ਤੁਸੀਂ ਧਿਆਨ ਨਾਲ ਦੇਖੋ, ਇਹ ਸਾਰੀ ਅਸੀਂ ਫੋਲਡਿੰਗ ਕਰਕੇ ਲਾਈ ਹੋਈ ਹੈ ਜਾਲੀ, ਇਹ ਥੱਲਿਓਂ ਫੋਲਡਿੰਗ ਕਰਕੇ ਲਾਈ ਹੋਈ ਹੈ।
ਹੂੰ, ਬਿਲਕੁਲ ਜੀ।
ਇੱਥੇ ਐਂਗਲ ਲੱਗ ਜਾਂਦਾ ਸੀ ਤਾਂ ਵਿਰਲ ਆ ਜਾਂਦੀ ਸੀ ਤੇ ਲੋਕਾਂ ਦੇ ਦਾਣੇ ਡਿੱਗਦੇ ਸੀ ਜੀ।
ਤੇ ਦਾਣੇ ਡਿੱਗਦੇ ਸੀ ਵਿੱਚ ਦੀ
ਇਹ 'ਚ ਇੱਕ ਵੀ ਦਾਣਾ ਡਿੱਗ ਕੇ ਦਿਖਾਓ ਜੀ ਸਾਨੂੰ।
ਪੀ ਦੀਆਂ। ਦੇਖੋ ਤੁਸੀਂ, ਬਾਕੀ ਨਾ ਇਹ ਟੈਂਕਰ ਵੀ ਤਿਆਰ ਕਰਦੇ ਨੇ, ਉਹਨਾਂ ਨਾਲ ਵੀ ਆਪਾਂ ਵਾਕਫ ਕਰਾਉਂਦੇ ਆ। ਤੇ ਆ ਜਿਹੜੀ ਸਾਹਮਣੇ ਟਰਾਲੀ ਖੜੀ ਹੈ ਨਾ, ਤੁਸੀਂ ਦੇਖ ਰਹੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਆਪਣੇ ਅੱਜ ਦੇ ਇਸ ਵਲੌਗ ਦੇ ਵਿੱਚ, ਅੱਜ ਦੀ ਵੀਡੀਓ ਦੇ ਵਿੱਚ ਜੀ। ਤੇ ਅੱਜ ਆਪਾਂ ਆਏ ਆ ਜੀ ਸਮਾਣੇ ਹਰੀ ਕ੍ਰਿਸ਼ਨ ਐਗਰੋ ਵਾਲੇ ਵੀਰਾਂ ਕੋਲ, ਤੇ ਪਹਿਲਾਂ ਬਾਈ ਜੀ ਨਾਲ ਮੁਲਾਕਾਤ ਕਰਦੇ ਆ ਤੇ ਟਰਾਲੀਆਂ ਤਿਆਰ ਕਰਦੇ ਨੇ ਬਾਈ ਜੀ, ਤੇ ਸਪੈਸੀਫਿਕੇਸ਼ਨ ਲੈਣੇ ਆ ਵੀ ਕਿਵੇਂ ਆ, ਕਿਹੜੀ ਕਿਹੜੀ ਚੀਜ਼ ਇਹਨਾਂ ਦੀ ਟਰਾਲੀ ਦੇ ਵਿੱਚ ਸਪੈਸ਼ਲ ਆ। ਸਭ ਤੋਂ ਪਹਿਲਾਂ ਗੱਲਬਾਤ ਕਰਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ, ਹੋਰ ਠੀਕ ਠਾਕ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ।
ਹੋਰ ਜੀ ਬਾਈ ਜੀ, ਵਧੀਆ ਚੱਲੀ ਜਾਂਦਾ ਜੀ?
ਵਧੀਆ Jagjit ਜੀ, ਹਾਂ ਸਭ ਵਧੀਆ ਜੀ, ਸ਼ੁਕਰ ਹੈ ਪ੍ਰਮਾਤਮਾ ਦਾ।
ਹਾਂਜੀ, ਸ਼ੁਕਰ ਹੀ ਚਾਹੀਦਾ। ਤੇ ਬਾਈ ਜੀ ਮੈਨੂੰ ਪਤਾ ਲੱਗਾ ਸੀ ਤੁਹਾਡੀਆਂ ਟਰਾਲੀਆਂ ਬਾਰੇ, ਹਨਾ ਜੀ? ਤੇ ਆਹ ਟਰਾਲੀ ਖੜੀ ਹੈ ਜੀ ਪਿੱਛੇ, ਦੇਖੋ ਜੀ, ਦਿਖਾਓ ਨੇੜਿਓਂ।
ਹਾਂਜੀ
ਇਹ ਹੈਗੀ ਟਰਾਲੀ ਇਹਨਾਂ ਦੀ, ਬਿਲਕੁਲ ਤਿਆਰ ਹੈ ਬਾਈ ਜੀ।
ਹਾਂਜੀ ਹਾਂਜੀ ਫੁੱਲ ਤਿਆਰ ਹੈ ਜੀ।
ਲਓ ਜੀ, ਫੁੱਲ ਤਿਆਰ ਹੈ। ਤੇ ਨਾਲੇ ਨਾਲੇ ਆਪਾਂ ਇਹਦੇ ਆਲੇ ਦੁਆਲੇ ਇੱਕ ਵਾਰੀ ਤੁਹਾਨੂੰ ਰੌਂਡ ਮਰਾਉਂਦੇ ਆ, ਦਿਖਾਈ ਜੋ ਬਾਈ ਜੀ ਵੀ ਕਿਸ ਤਰ੍ਹਾਂ ਇਹਨਾਂ ਨੇ ਫਿਨਿਸ਼ਿੰਗ ਦਿੱਤੀ ਹੈ ਟਰਾਲੀ ਨੂੰ, ਹਨਾ? ਤੇ ਕੱਲੀ ਕੱਲੀ ਚੀਜ਼ ਦਿਖਾਵਾਂਗੇ।
ਹਾਂਜੀ
ਤੇ ਨਾਲੇ ਨਾਲੇ ਇਹ ਪੁੱਛਦੇ ਆ ਵੀ ਟਰਾਲੀਆਂ ਤਾਂ ਹੋਰ ਵੀ ਲੋਕ ਬਣਾਉਂਦੇ ਨੇ, ਤੇ ਆਪਣੀ ਟਰਾਲੀ ਦੇ ਵਿੱਚ ਸਪੈਸ਼ਲ ਕੀ ਹੈ ਬਾਈ ਜੀ?
ਬਾਈ ਜੀ, ਸਭ ਤੋਂ ਪਹਿਲੀ ਗੱਲ ਹੈ ਆਪਣੀ ਟਰਾਲੀ ਦੇ ਵਿੱਚ ਸਪੈਸ਼ਲ ਵੀ ਆਪਾਂ ਇਹ ਟਰਾਲੀ ਦੇ ਵਿੱਚ PTO ਲਾਇਆ ਹੈ।
ਜੀ। ਅੱਛਾ ਜੀ।
PTO ਬਾਰੇ ਕਿਸਾਨ ਭਰਾਵਾਂ ਨੂੰ ਨੌਲੇਜ ਅੱਜ ਕੱਲ੍ਹ ਬਹੁਤ ਹੈ, YouTube ਰਾਹੀਂ ਲਾ ਲਓ, ਸੋਸ਼ਲ ਮੀਡੀਆ ਰਾਹੀਂ ਲਾ ਲਓ, ਪਰ ਫਿਰ ਵੀ ਆਪਾਂ ਦੱਸਣਾ ਚਾਹਾਂਗੇ ਵੀ ਆਪਣੀ ਇਹ ਟਰਾਲੀ ਜਿਸ ਆਪਾਂ PTO ਲਗਾਇਆ, ਇਹਦੇ ਨਾਲ ਕਾਰਨ ਕੀ ਹੈ ਕਿ ਜਿਵੇਂ ਪਹਿਲਾਂ ਆਪਾਂ ਨੂੰ ਦਿੱਕਤਾਂ ਹੁੰਦੀਆਂ ਸੀ ਵੀ ਟਰਾਲੀ ਕਿਤੇ ਦਬ ਜਾਂਦੀ ਸੀ ਜਾਂ ਆਪਾਂ ਆਲੂਆਂ ਦੀ ਭਰ ਕੇ ਕੱਢਣ ਲੱਗੇ ਹਾਂ ਖੇਤ ਚੋਂ, ਟਰੈਕਟਰ ਅੱਗੇ ਟਰੈਕਟਰ ਅੱਗੇ ਟਰੈਕਟਰ ਪਾ ਕੇ ਆਪਾਂ ਨੂੰ ਕੱਢਣੀਆਂ ਪੈਂਦੀਆਂ ਸੀ।
ਜੀ ਜੀ ਜੀ, ਬਿਲਕੁਲ ਜੀ, ਹਾਂਜੀ ਜੀ। ਹੂੰ, ਬਿਲਕੁਲ ਜੀ। ਵਜਨ ਜ਼ਿਆਦਾ ਹੋ ਗਿਆ ਜਦੋਂ। ਜੀ।
ਹੁਣ ਇਹ ਟਰਾਲੀ, ਪਹਿਲੀ ਗੱਲ ਤਾਂ ਬਾਈ ਟਰਾਲੀ ਨਹੀਂ, ਟਰਾਲੇ ਬਣ ਗਏ ਨੇ, ਠੀਕ ਹੈ ਜੀ, ਰਹੀਆਂ ਹੀ ਨਹੀਂ।
ਇਹ ਟਰਾਲੇ ਬਣ ਗਏ ਜੀ। ਟਰਾਲੀਆਂ ਤਾਂ ਹੁਣ ਉਹਨਾਂ ਨੂੰ ਕਹਿੰਦੇ ਆ ਵੀ ਜਿਹੜੇ ਜੀਪਾਂ ਦੇ ਮਗਰ ਪੈਂਦੀਆਂ ਨੇ, ਇਹ ਹੋ ਗਏ ਟਰਾਲੇ ਅੱਜ ਕੱਲ।
ਹਾਂਜੀ ਹਾਂ, ਇਹ ਬਾਈ ਜੀ ਅਠਾਰਾਂ ਫੁੱਟੀ ਹੈ ਟਰਾਲੀ ਲਾ ਕੇ ਚਲੋ।
ਅੱਛਾ ਜੀ, ਕਿੰਨੇ ਬਾਈ ਕਿੰਨੇ ਆ ਟੋਟਲ?
ਹੁਣ ਇਹ ਅਠਾਰਾਂ ਬਾਏ ਅੱਠ ਹੈ ਜੀ।
ਅੱਛਾ ਜੀ।
ਹਾਂ, ਅਠਾਰਾਂ ਬਾਏ ਅੱਠ ਟਰਾਲੀ ਹੈ ਜੀ ਇਹ।
ਜੀ ਜੀ
ਇਹਦੇ ਵਿੱਚ ਹੁਣ PTO ਨਾਲ ਕੀ ਹੈ ਜੀ, ਆਪਾਂ ਨੂੰ ਭਰ ਕੇ ਜਦੋਂ ਆਪਾਂ ਤੋਰਨੀ ਹੈ ਟਰੈਕਟਰ ਦੇ, ਆਪਾਂ ਸਿਰਫ ਚਾਹੇ ਤੁਸੀਂ ਟਰੈਕਟਰ ਨਿਊਟਰਲ ਕਰ ਦਿਓ, ਟਰੈਕਟਰ ਦਾ PTO gear ਪਾਉਣਾ ਹੈ।
ਜੀ ਹਾਂਜੀ ਜੀ ਜੀ ਜੀ।
PTO gear ਪਾਉਣ ਕਰਕੇ ਬਾਕੀ ਸਾਰੀ ਫੰਕਸ਼ਨਿੰਗ ਟਰਾਲੀ ਦੀ ਹੈ ਜੀ ਇਹ 'ਚ।
ਅੱਛਾ ਜੀ।
ਯਾਨੀ ਕਿ ਟਰੈਕਟਰ ਨੇ ਆਪਣਾ ਜਿਹੜਾ ਵਰਕ ਸੀਗਾ, ਟਰੈਕਟਰ ਦਾ ਵਰਕ ਵੀ ਘਟਾਤਾ ਇੱਕ ਹਿਸਾਬ ਦਾ।
ਹੂੰ, ਮਤਲਬ ਉਹਦੇ ਉਹਦਾ ਜਿਹੜਾ ਦਰਦ ਵੰਡਾ ਲਿਆ, ਹਿੱਸਾ ਵੰਡਾ ਲਿਆ ਟਰੈਕਟਰ ਦਾ, ਜ਼ੋਰ ਘੱਟ ਲੱਗੂਗਾ, ਫਰਕ ਪੈ ਜਾਊਗਾ ਉਹਦੇ ਨਾਲ
ਹਾਂ, ਦਰਦ ਜੀ, ਹਾਂਜੀ ਹਾਂ, ਟਰੈਕਟਰ ਦਾ ਜ਼ੋਰ ਘੱਟ ਲੱਗੇਗਾ, ਟਰਾਲੀ ਨੇ ਆਪਣਾ ਜ਼ੋਰ ਲਾਣਾ ਹੈ।
ਜੀ।
PTO ਦਾ ਮੇਨ ਮਕਸਦ ਇਹ ਹੈ ਸਾਡਾ ਲਾਉਣ ਦਾ ਵੀ ਧੱਕਾ ਮਾਰਨਾ ਹੈ ਜੀ।
ਬਿਲਕੁਲ ਜੀ, ਵੀ ਉਹਨੇ ਧੱਕਾ ਮਾਰਨਾ ਜੀ।
ਤੁਸੀਂ ਉਹਨੂੰ ਆਪਣਾ ਨਿਊਟਰਲ ਕਰ ਦਿਓ, ਮਲਟੀ ਗੀਅਰ 'ਚ ਵੀ ਚੱਲ ਜਾਏਗਾ, ਸਾਰੇ ਪਾਸੇ ਸਾਡਾ PTO success ਹੈ।
ਜੀ ਜੀ ਠੀਕ ਹੈ ਜੀ।
ਅਸੀਂ ਘੱਟੋ ਘੱਟ ਵੀ ਡੇਢ ਦੋ ਸਾਲ ਦੀ ਜੇ ਸਾਡਾ ਲੱਗਿਆ ਇਹਨੂੰ ਕਰਨ ਵਾਸਤੇ, ਇੰਪਰੂਵ ਕਰਨ ਵਾਸਤੇ, ਅਸੀਂ ਫੇਰ ਆਏ ਹਾਂ ਅਸੀਂ PTO ਤੇ।
ਜੀ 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 ਆ ਜਾਓ। ਹਾਂਜੀ, ਅੱਛਾ ਜੀ, ਆਪਾਂ ਨਾਲ ਨਾਲ ਤੁਹਾਨੂੰ PTO ਦਿਖਾਉਂਦੇ ਆ।
ਤੇ
PTO ਇਹਦਾ ਲੱਗਾ ਹੋਇਆ, ਆ ਜਾ ਬਾਈ, PTO ਲੱਗਾ ਹੋਇਆ ਇਧਰਲੇ ਪਾਸੇ, ਆ ਜਾਓ। ਲਓ ਬਾਈ ਜੀ, ਇੱਥੇ ਤੁਸੀਂ ਮਾੜਾ ਜਿਹਾ ਨੇੜੇ ਲਿਆਓ ਕੈਮਰਾ ਤੇ ਮਾੜਾ ਜਿਹਾ PTO ਦਿਖਾਓ। ਸਾਨੂੰ ਛੱਡ ਦਿਓ ਤੁਸੀਂ, ਪਹਿਲਾਂ ਇੱਧਰ ਮੇਨ ਇੱਥੇ ਆਓ। ਆਹ ਦੇਖੋ ਜੀ, ਆਫ ਔਨ ਡਾਇਰੈਕਸ਼ਨਾਂ ਦੱਸੀਆਂ ਨੇ ਜੀ। ਐਚ ਕੇ ਏ ਬਾਈ ਇਹਨਾਂ ਦਾ ਨਾਮ ਆ ਗਿਆ PTO trolley. ਤੇ ਹੁਣ ਬਾਈ ਜੀ ਇਹਦੇ ਬਾਰੇ ਦੱਸਣਗੇ। ਆ ਲਓ ਜੀ।
ਬਾਈ ਜੀ, ਸਭ ਤੋਂ ਪਹਿਲਾਂ ਤਾਂ ਜਿਵੇਂ ਇਹ ਔਨ ਆਫ ਦਾ ਅਸੀਂ ਲਾਇਆ ਹੋਇਆ ਹੈ, ਇਧਰੋਂ ਇੱਧਰ ਵੀ ਦਿਖਾਓ ਜੀ ਆ ਕੇ।
ਜੀ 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 ਦਿਖਾਓ ਜੀ। ਹੂੰ
ਇਹ PTO ਤੋਂ ਚੱਲਣਾ ਹੈ, ਟਰੈਕਟਰ ਤੋਂ ਹੀ ਚੱਲਣਾ ਮੇਨ ਤਾਂ ਇਹਨੇ।
ਬਿਲਕੁਲ ਜੀ।
ਟਰੈਕਟਰ ਤੋਂ ਚੱਲ ਕੇ ਜਦੋਂ ਆਪਾਂ ਭਰ ਕੇ ਫੁੱਲ ਟਰਾਲੀ, ਆਪਾਂ ਜ਼ਿਆਦਾ ਨਹੀਂ ਕਹਿੰਦੇ ਹੈਗੇ, ਆਪਾਂ ਇਹਦੇ ਵਿੱਚ ਘੱਟੋ ਘੱਟ ਵੀ ਦਸ ਤੋਂ ਬਾਰਾਂ ਹਜ਼ਾਰ ਇੱਟ ਪਾ ਕੇ, ਦਸ ਤੋਂ ਬਾਰਾਂ ਹਜ਼ਾਰ ਇੱਟ ਪਾ ਕੇ ਤੁਸੀਂ ਬੜੇ ਆਰਾਮ ਨਾਲ ਟਰਾਲੀ ਨੂੰ ਤੋਰ ਸਕਦੇ ਹੋ।
ਜੀ ਅੱਛਾ ਜੀ, ਅੱਛਾ ਜੀ, ਜੀ
ਟਰੈਕਟਰ ਨਿਊਟਰਲ ਕਰਕੇ PTO ਗੇਅਰ ਪਾ ਕੇ ਅਸੀਂ ਇਸ ਚੀਜ਼ ਦੀ ਗਰੰਟੀ ਲੈ ਕੇ ਚੱਲਦੇ ਹਾਂ ਕਿ ਸਾਡੀ ਟਰਾਲੀ ਨੇ ਇੱਕ ਪਰਸੈਂਟ ਵੀ ਨਹੀਂ ਦਬਣਾ।
ਜੀ ਜੀ ਅੱਛਾ ਜੀ
ਇਸ ਚੀਜ਼ ਦੀ ਅਸੀਂ ਸ਼ੋਰਟੀ ਲੈ ਕੇ ਚੱਲਦੇ ਹਾਂ ਬਾਈ ਜੀ। ਘੱਟੋ ਘੱਟ ਵੀ ਡੇਢ ਪੌਣੇ ਦੋ ਸਾਲ ਪੂਰੇ ਇਸ ਤੇ ਮਿਹਨਤ ਕਰਨ ਤੋਂ ਬਾਅਦ ਅਸੀਂ ਇਸ ਚੀਜ਼ ਤੇ ਲੈ ਕੇ ਆਏ ਹਾਂ ਵੀ ਸਾਡੇ ਵਾਲਾ PTO ਜੋ ਕਿ ਸਕਸੈਸ ਹੋਇਆ।
ਜੀ ਅੱਛਾ ਜੀ, ਮਤਲਬ ਕਿ ਪੂਰਾ ਨਿਰੀਖਣ ਕੀਤਾ, ਐਕਸਪੈਰੀਮੈਂਟ ਕਰਿਆ ਹੋਇਆ ਤੁਸੀਂ ਨੇ
ਹਾਂਜੀ ਬਾਈ ਜੀ, ਬਾਈ ਜੀ ਪੂਰਾ ਐਕਸਪੈਰੀਮੈਂਟ ਕਰਨ ਤੋਂ ਬਾਅਦ ਅਸੀਂ ਇਸ ਚੀਜ਼ ਨੂੰ ਲਾਂਚ ਕੀਤਾ ਜਾਂ ਤੁਹਾਨੂੰ ਆ ਵੀਡੀਓ ਦੇ ਵਿੱਚ ਲੈ ਕੇ ਆਏ ਹਾਂ, ਦੱਸਣ ਲੱਗਿਆ ਤੁਹਾਨੂੰ ਇਸ ਚੀਜ਼ ਬਾਰੇ।
ਜੀ। ਬਿਲਕੁਲ ਜੀ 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 ਨਹੀਂ ਬਿਲਕੁਲ ਜੀ। ਤੇ ਇਹ ਇੱਕ ਭਾਜੀ ਤੁਸੀਂ ਹੁਣ ਕਿਹਾ ਵੀ ਅਸੀਂ ਇਹਦੀ ਗਾਰੰਟੀ ਦਿੰਦੇ ਆ ਵੀ ਟਰਾਲੀ ਦੱਬੂਗੀ ਨਹੀਂ, ਤੇ ਵੀਡੀਓ ਭਾਜੀ ਪਤਾ ਨਹੀਂ ਕਿੱਥੇ ਕਿੱਥੇ ਜਾਣੀ ਹੈ, ਮਹਾਰਾਜ ਮਿਹਰ ਕਰੇ ਦੂਰ ਦੂਰ ਤੱਕ ਜਾਂਦੀ ਹੈ।
ਹਾਂਜੀ ਬਾਈ ਜੀ, ਜਿੱਥੇ ਬਾਈ ਜੀ ਜਿੱਥੇ ਮਰਜ਼ੀ ਜਾਵੇ।
ਤੇ ਹੁਣ ਤੁਸੀਂ ਹਾਂ ਜੀ ਹਾਂ, ਲਓ ਜੀ, ਆਹ ਤੁਸੀਂ ਦੇਖ ਲਓ ਸਿਸਟਮ ਇਹਦਾ ਸਾਰਾ ਕੀ ਫੰਡਾ ਹੈ। ਬਾਈ ਜੀ ਹਰਾਂ ਨੇ ਸਾਰਾ ਸਮਝਾਤਾ ਵੀ ਕਿੱਦਾਂ PTO ਵਰਕ ਕਰਦਾ। ਬਾਕੀ ਇਹ ਵੀਡੀਓ ਦੇ ਵਿੱਚ ਤੁਹਾਨੂੰ ਚੱਲਦੀ ਵਿੱਚ ਨਾਲ ਪਤਾ ਲੱਗ ਵੀ ਜਾਊ ਵੀ ਕਿਵੇਂ ਆ, ਬ੍ਰੇਕਾਂ ਦਾ ਕੀ ਸਿਸਟਮ ਆ, ਜੋ ਵੀ ਹਨਾ ਜੀ।
ਹਾਂਜੀ ਬਾਈ ਜੀ,
ਤੇ ਲਓ ਬਾਈ ਜੀ, ਹੁਣ ਮੈਨੂੰ ਇੱਕ ਚੀਜ਼ ਦੱਸੋ, ਜਿਹੜਾ ਆਪਾਂ ਇੱਥੇ ਲੋਹਾ ਯੂਜ਼ ਕੀਤਾ ਹੈ ਉਹ ਕਿੱਦਾਂ ਜੀ?
ਹਾਂਜੀ ਬਾਈ ਜੀ, ਬਾਈ ਜੀ ਇਹ ਤੇ ਜਿੰਨਾ ਵੀ ਲੋਹਾ ਲੱਗਿਆ ਸਾਰਾ ਟਾਟਾ ਸੇਲ ਦਾ ਹੈ।
ਅੱਛਾ ਜੀ, ਟਾਟਾ ਸੇਲ ਦਾ, ਠੀਕ ਹੈ ਜੀ।
ਹਾਂਜੀ ਬਾਈ ਜੀ, ਆ ਇੱਥੇ ਟਾਟਾ ਸੇਲ ਤੇ ਤੁਸੀਂ ਮਾਰਕੀਟ ਬੜੇ ਈਜ਼ੀਲੀ ਚੈੱਕ ਕਰ ਸਕਦੇ ਹੋ।
ਹੂੰ ਲਓ ਜੀ, ਆਹ ਦੇਖੋ ਜੀ।
ਇੱਧਰ ਆ ਕੇ ਚੱਲੋ ਜੀ, ਆਹ ਸਾਰਾ ਟਾਟਾ ਸੇਲ ਦਾ ਹੈ ਜੀ। ਉਸ ਤੋਂ ਬਾਅਦ ਸਾਡੀ ਇਸ 'ਚ
ਲਓ ਜੀ, ਆਹ ਮਾਰਕਾ ਚੈੱਕ ਕਰੋ ਤੁਸੀਂ, ਟਾਟਾ ਸੇਲ ਦਾ ਲੱਗਿਆ ਹੋਇਆ ਜੀ। ਤੇ ਬਾਕੀ ਬਾਈ ਜੀ ਫਿਨਿਸ਼ਿੰਗ ਬਹੁਤ ਵਧੀਆ ਲੱਗੀ ਮੈਨੂੰ ਉਹਦੀ, ਆਹ ਚੈੱਕ ਕਰੋ ਤੁਸੀਂ ਫਿਨਿਸ਼ਿੰਗ ਦੇ ਹਨਾ, ਐਨ ਓਕੇ ਆ ਜੋੜਾਂ ਤੋਂ
ਬਾਈ ਜੀ ਫਿਨਿਸ਼ਿੰਗ ਸਾਡੀ ਇਨਵਿਜ਼ੀਬਲ ਹੈ ਜੀ, ਬਿਲਕੁਲ ਉਹ ਨਹੀਂ ਹੈਗਾ ਜੀ ਇਹਦੇ ਵਿੱਚ ਵੀ ਅਸੀਂ ਤੇ ਤੁਹਾਨੂੰ ਕਿਤੇ ਲੇਅਰਾਂ ਛੱਡੀਆਂ ਕਰੀਆਂ ਵੀ ਹੋਣਗੀਆਂ।
ਜੀ। ਹਾਂਜੀ ਹਾਂਜੀ
ਅਸੀਂ ਜਿਹੜਾ ਵੀ ਕੰਮ ਕਰਦੇ ਹਾਂ ਬਾਈ ਜੀ, ਥੋੜਾ ਜਿਹਾ ਬਰੀਕੀ ਨਾਲ ਜ਼ਿਆਦਾ ਜਾ ਕੇ ਕਰਦੇ ਹਾਂ ਵੀ ਕਸਟਮਰ ਸੈਟੀਸਫਾਈ ਹੋਵੇ ਜੀ।
ਬਿਲਕੁਲ ਬਿਲਕੁਲ ਜੀ। ਬਾਕੀ ਜੇ ਗੱਲ ਕਰੀਏ ਆਪਾਂ ਕਸਟਮਾਈਜੇਸ਼ਨ ਦੀ ਤੁਹਾਡੀ ਦੀ, ਆ ਜਿਵੇਂ ਤੁਸੀਂ ਹਨਾ ਇਹ ਚੀਜ਼ਾਂ ਵਧੀਆ ਲੱਗਦੀਆਂ।
ਹਾਂਜੀ
ਪਹਿਲਾਂ ਆਪਾਂ ਪਹਿਲੇ ਜ਼ਮਾਨੇ ਟਰਾਲੀਆਂ ਦੇਖਦੇ ਸੀਗੇ, ਇੱਥੋਂ ਸਿੰਪਲ ਹੁੰਦੀਆਂ ਸੀਗੀਆਂ ਹਨਾ, ਜਿਵੇਂ ਆਹ ਚੀਜ਼ਾਂ ਲਗਾਤੀਆਂ, ਆਹ ਲਗਾਤੇ, ਭਾਵੇਂ ਇਹ ਨਾਨ ਵਰਕਿੰਗ ਹੁੰਦੀਆਂ ਨੇ ਪਰ ਫਿਰ ਵੀ ਬੜਾ ਸੋਹਣੀਆਂ ਲੱਗਦੀਆਂ ਨੇ ਚੀਜ਼ਾਂ ਹਨਾ।
ਬਾਈ ਜੀ, ਫਿਨਿਸ਼ਿੰਗ ਹੀ ਇਹ ਚੀਜ਼ਾਂ ਨਾਲ ਉੱਠ ਕੇ ਆਉਂਦੀ ਹੈ ਟਰਾਲੀ ਦੇ।
ਬਿਲਕੁਲ ਜੀ, ਅਟਰੈਕਟਿਵ ਚੀਜ਼ ਬਣੀ ਹੋਈ ਹੈ ਜੀ।
ਸਟicker ਹੋ ਗਏ, ਲਾਈਟਿੰਗ ਹੋ ਗਈ। ਬਾਈ ਜੀ ਇੱਕ ਮੈਂ ਤੁਹਾਨੂੰ ਹੋਰ ਦੱਸਣਾ ਚਾਹਾਂਗਾ, ਸਾਡੇ PTO ਦੇ ਵਿੱਚ ਨਾਲ ਨਾਲ ਅਸੀਂ ਇਹਦੇ ਵਿੱਚ ਬ੍ਰੇਕਿੰਗ ਸਿਸਟਮ ਦਾ ਵੀ ਲਾਇਆ।
ਹੂੰ ਅੱਛਾ ਜੀ।
ਟਰੈਕਟਰ ਨੇ ਤਾਂ ਰੁਕਣਾ ਹੀ ਰੁਕਣਾ, ਪਲੱਸ ਟਰਾਲੀ ਭਰੀ ਹੋਈ ਜਦੋਂ ਬ੍ਰੇਕ ਮਾਰਨੀ ਹੈ ਤਾਂ ਟਰਾਲੀ ਦੇ ਇਹ ਸਾਰੀਆਂ ਹੱਬਾਂ ਤੇ ਬ੍ਰੇਕਿੰਗ ਸਿਸਟਮ ਟਰਾਲੀ ਦਾ ਆਪਣਾ ਤਾਂ ਹੋਏਗਾ।
ਜੀ ਜੀ
ਤੁਹਾਨੂੰ ਵੀਡੀਓ 'ਚ ਅੱਗੇ ਸਾਰਾ ਕੁਝ ਦਿਖਾਉਂਦੇ ਆ ਆਪਾਂ ਵੀ ਜਦੋਂ ਟਰਾਲੀ ਚੱਲੇਗੀ ਤਾਂ ਟਰਾਲੀ ਨੇ ਜਸਟ ਇੱਕ ਦਾ PTO ਨੇ ਤਾਂ ਆਪਣਾ ਕੱਢਦਾ, ਉਹਨਾਂ ਆਪਣਾ ਮੋਟਿਵ ਕਰਤਾ ਪੂਰਾ।
ਅੱਛਾ ਜੀ। ਜੀ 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 ਬਿਲਕੁਲ ਜੀ। ਹਾਂਜੀ ਜੀ ਹਾਂਜੀ ਹਾਂਜੀ।
ਉਸ ਤੋਂ ਬਾਅਦ ਬਾਈ ਜੀ ਇਹਨੇ ਜਦੋਂ ਬ੍ਰੇਕ ਮਾਰਨੀ ਹੈ ਤਾਂ ਟਰਾਲੀ ਨੇ ਹੀ ਟਰਾਲੀ ਦੇ ਟਾਇਰ ਵੀ ਜਾਮ ਹੋਣੇ ਨੇ, ਟਰਾਲੀ ਦੇ ਟਾਇਰ ਵੀ ਨਾਲ ਜਾਮ ਹੋਣੇ ਨੇ।
ਅੱਛਾ ਜੀ, ਠੀਕ ਹੈ ਜੀ।
ਕੱਲਾ ਇਹ ਨਹੀਂ ਹੈਗਾ ਵੀ ਟਰੈਕਟਰ ਨੇ, ਫੋਰ ਐਗਜ਼ਾਮਪਲ ਟਰੈਕਟਰ ਦੇ ਪਹਿਲਾਂ ਧੱਕਾ ਪੈਂਦਾ ਹੁੰਦਾ ਸੀ, ਜਿਵੇਂ ਧੱਕਾ ਲਾ ਕੇ ਚਲੋ ਆਪਾਂ ਬ੍ਰੇਕ ਮਾਰੀ ਤਾਂ ਟਰਾਲੀ ਆ ਕੇ ਪਿੱਛੋਂ ਧੱਕ ਦਿੰਦੀ ਸੀ ਉਹਨੂੰ, ਹਾਂ ਅੱਗੇ।
ਹੂੰ ਹੂੰ ਜੀ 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 ਜੀ। ਧੱਕਦੀ ਸੀ ਟਰੈਕਟਰ ਨੂੰ, ਜ਼ੋਰ ਵੱਜਦਾ ਸੀ, ਟਰੈਕਟਰ ਤਿਲਕ ਜਾਂਦਾ ਸੀ ਅੱਗੇ ਨੂੰ।
ਹੁਣ ਤੁਸੀਂ ਇਹ ਲਾ ਕੇ ਦੇਖੋ ਜੀ, ਸਾਡੀ ਇਹ ਟਰਾਲੀ ਦੇ ਵਿੱਚ ਬ੍ਰੇਕਿੰਗ ਸਿਸਟਮ ਹੋਣ ਦੇ ਨਾਲ ਕੀ ਹੈ ਵੀ ਜਿਹੜੀ ਹੈ ਟਰਾਲੀ ਵੀ ਆਪਣਾ ਵਰਕ ਕਰੇਗੀ, ਟਰੈਕਟਰ ਦੀ ਬ੍ਰੇਕ ਤਾਂ ਲੱਗੇਗੀ, ਈਵਨ ਉਹ ਟਰਾਲੀ ਟਰਾਲੀ ਦੇ ਟਾਇਰ ਵੀ ਜਾਮ ਹੋ ਜਾਣੇ ਨੇ ਨਾਲ ਬਾਈ।
ਜੀ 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 ਬਿਲਕੁਲ ਜੀ ਬਿਲਕੁਲ। ਤੇ ਆਪਾਂ ਵੀਰ ਜੀ ਉਹ ਦਿਖਾਈਏ ਮਾੜਾ ਜਿਹਾ, ਤੁਸੀਂ ਕਿਵੇਂ ਕਹਿੰਦੇ ਹੋ ਬ੍ਰੇਕ ਸਿਸਟਮ ਜਿਹੜਾ ਇਹਦਾ ਉਹ ਕਿਵੇਂ ਵਰਕ ਕਰਦਾ ਹੈਗਾ ਜੀ, ਹਨਾ?
ਹਾਂਜੀ ਹਾਂਜੀ ਹਾਂ ਉਸ ਹਾਂਜੀ ਬਾਈ ਜੀ, ਉਹ ਸਾਰਾ।
ਉਹ ਆਪਾਂ ਜ਼ਰੂਰ ਦਿਖਾਉਣਾ, ਉਹ ਵੀਡੀਓ ਦੇ ਵਿੱਚ ਆਪਣਾ ਆ ਜਾਂਦਾ ਜੀ ਨਾਲ ਨਾਲ, ਤੁਸੀਂ ਉਹ ਦੇਖ ਲਿਓ ਜੀ। ਤੇ ਬਾਈ ਜੀ ਗੱਲ ਕਰੀਏ ਜਿਵੇਂ ਹੁਣ ਆਪਾਂ ਜਾਲੀਆਂ ਨੇ ਆ, ਵਿੱਡ ਆ ਜਿਹੜਾ, ਇਹਦਾ ਕੀ ਸਿਸਟਮ ਆ?
ਹਾਂਜੀ ਬਾਈ ਜੀ,
ਜੇ ਉਤਾਰਨਾ ਹੋਵੇ ਕਿਵੇਂ ਆ, ਈਜ਼ੀਲੀ ਆ ਜਾਂ ਕੀ ਸਿਸਟਮ ਇਹਦੇ ਵਿੱਚ? ਕਿਉਂਕਿ ਇਹ ਨਿੱਕੀਆਂ ਨਿੱਕੀਆਂ ਜਿਹੜੀਆਂ ਚੀਜ਼ਾਂ ਨੇ ਨਾ ਕਸਟਮਾਈਜੇਸ਼ਨ ਦੀਆਂ, ਇਹ ਬਹੁਤ ਜ਼ਰੂਰੀ ਨੇ ਵਿੱਚ ਦੱਸਣੀਆਂ।
ਇਹਦਾ ਹੁਣੀ ਦਿਖਾ ਦਿੰਨੇ ਆ। ਹਾਂਜੀ ਨਾ ਬਾਈ ਜੀ, ਹੁਣੀ ਆਪਾਂ ਇਸ ਦਿਖਾ ਦਿੰਦੇ ਆ।
ਹਾਂਜੀ, ਆਹ ਲਓ ਜੀ, ਆਹ ਚੈੱਕ ਕਰੋ ਤੁਸੀਂ, ਆਹ ਲਓ ਜੀ।
ਆਹ ਲਓ ਜੀ, ਪਹਿਲਾਂ ਤਾਂ ਇਹ ਈਜ਼ੀਲੀ ਦੋ ਫਾਟ ਟਰਾਲਾ ਜੀ, ਡਾਲਾ ਉਹਦਾ, ਜਿਹੜਾ ਕਿ ਬੜਾ ਈਜ਼ੀਲੀ ਨਿਕਲ ਜਾਂਦਾ ਹੈ
ਬਿਲਕੁਲ ਜੀ, ਇਹ ਇਕੱਲੇ ਬੰਦੇ ਨਾਲ ਚੱਕਿਆ ਜਾ ਸਕਦਾ, ਦੂਜੇ ਨਾਲ ਕਈ ਵਾਰੀ ਲਾਉਣਾ ਪੈਂਦਾ ਵੀ ਚੁਕਾ ਕੇ ਲਵਾਓ, ਕਿਉਂਕਿ ਜਦੋਂ ਇਹਨਾਂ ਦੀ ਥੋੜੀ ਜਿਹੀ ਅਲਾਈਨਮੈਂਟ ਹਿੱਲ ਜਾਂਦੀ ਹੈ ਨਾ ਤੇ ਫਿਰ ਲਾਉਣੇ ਬੜੇ ਔਖੇ ਹੋ ਜਾਂਦੇ ਨੇ।
ਬਾਈ ਜੀ। ਬਾਈ ਜੀ ਇਹ ਬੜਾ ਈਜ਼ੀਲੀ ਹੈ ਤੇ ਤੁਸੀਂ ਇੱਥੇ ਆ ਕੇ ਚੱਲੋ।
ਤੇ ਆਹ ਚੈੱਕ ਕਰੋ ਜੀ, ਖੋਲਤਾ ਜੀ,
ਲੋਕਾਂ ਨੂੰ ਦਿੱਕਤ ਸੀਗੀ ਵੀ ਸਾਡੀ ਟਰਾਲੀਆਂ ਚੋਂ ਥੱਲੇ ਦਾਣੇ ਡਿੱਗਦੇ ਨੇ, ਔਰ ਸਾਡੇ ਨੂੰ ਚੱਕਰ ਕੀ ਹੈ ਕਿ ਅਸੀਂ ਆਪਣਾ ਡਾਲਾ ਹੀ ਇਸ ਢੰਗ ਨਾਲ ਲਾਉਂਦੇ ਆ ਕਿ ਇੱਥੇ ਆਓ ਜੀ, ਇੱਥੇ ਦਿਖਾਓ ਲਿਆ ਕੇ, ਵੀ ਜਦੋਂ ਆਪਣਾ ਆ ਕੇ ਡਾਲਾ ਬੰਦ ਹੁੰਦਾ ਤਾਂ ਇਹ ਜ਼ੀਰੋ ਲੈਵਲ ਤੇ ਇਹਦੇ ਨਾਲ ਲੱਗ ਜਾਂਦਾ।
ਡਿੱਗਦੇ ਨੇ ਬਿਲਕੁਲ ਜੀ। ਜੀ ਲਿਓ ਜੀ, ਆਹ ਦੇਖੋ। ਹੂੰ
ਇਹਨੂੰ ਜੇ ਆਪਾਂ ਬਿਲਕੁਲ ਬੰਦ ਕਰੀਏ ਤਾਂ ਇਸ ਤੋਂ ਦਾਣੇ ਡਿੱਗਣ ਦਾ ਮਤਲਬ ਹੀ ਹੈ ਨਹੀਂ।
ਬਿਲਕੁਲ ਜੀ, ਇਹ ਜੀ ਗੁੰਜਾਇਸ਼ ਹੀ ਖਤਮ ਕਰਤੀ ਜੀ।
ਹਾਂਜੀ ਹਾਂ।
ਦੇਖੋ ਆ ਸਿੱਧਾ ਜਿਹੜਾ ਟੱਕਰ ਆ ਨਾਲ ਕੇ ਆਣ ਕੇ ਇੱਥੇ ਲੱਗਦੀ ਹੈ ਤੇ ਬਿਲਕੁਲ ਮਤਲਬ ਜ਼ੀਰੋ ਪਰਸੈਂਟ ਜਿਹੜੀ ਗੁੰਜਾਇਸ਼ ਰਹਿ ਜਾਂਦੀ ਕਿ ਦਾਣੇ ਡਿੱਗਣਗੇ। ਆਹ ਦੇਖੋ ਜੀ, ਆਹ ਕਿਉਂਕਿ ਲੇਅਰ ਆਹ ਦੇਖੋ ਇੱਕ ਦੋ ਸੂਤ ਘੱਟੋ ਘੱਟ ਲੇਅਰ ਆ ਜਿਹੜੀ ਆ ਇਹ ਉੱਚੀ ਆ, ਤੇ ਇੱਥੇ ਆਣ ਕੇ ਜਿਹੜਾ ਉਹਦਾ ਡਾਲਾ ਉਹ ਬਿਲਕੁਲ ਲੱਗ ਜਾਂਦਾ ਜੀ।
ਤੇ ਦੂਸਰੀ ਨੰਬਰ ਗੱਲ ਜੀ,
ਹੂੰ ਲਓ ਜੀ, ਇਹ ਵਿੱਚੋਂ ਚੈੱਕ ਕਰੋ
ਉਸ ਤੋਂ ਬਾਅਦ ਬਾਈ ਜੀ ਤੁਹਾਨੂੰ ਇੱਕ ਹੋਰ ਚੀਜ਼ ਦਿਖਾਉਂਦੇ ਆ ਜੀ ਆਪਣੇ ਇਹਦੇ ਵਿੱਚ ਲਿਆ ਕੇ।
ਜੀ। ਜੀ ਜੇ ਗੱਲ ਕਰੀਏ ਨਾ ਵਿੱਡ ਦੀ, ਤੇ ਬਾਈ ਜੀ ਕਹਿੰਦੇ ਬੜਾ ਸੁੱਖ ਸੁਖਾਲਾ ਹੈ, ਮਤਲਬ ਉਤਾਰਨਾ, ਚਾਰ ਭਾਗਾਂ 'ਚ ਵੰਡਿਆ ਹੋਇਆ ਹੈ ਨਾ ਜੀ।
ਹਾਂਜੀ
ਤੇ ਬਾਈ ਜੀ ਕਿੱਦਾਂ ਆਣ ਕੇ ਦੱਸੋ ਮਾੜਾ ਜਿਹਾ ਇੱਧਰ,
ਬਾਈ ਜੀ, ਪਹਿਲਾਂ ਤਾਂ ਤੁਸੀਂ ਦੇਖੋ ਅਸੀਂ ਸਾਰਾ ਐਡਾ ਲੰਬਾ ਅਠਾਰਾਂ ਫੁੱਟਾ ਵਿੱਡ ਪੂਰੇ ਦਾ ਪੂਰਾ ਤਾਰਨਾ ਦੋ ਤਿੰਨ ਬੰਦਿਆਂ ਵਾਸਤੇ ਬੜਾ ਔਖਾ ਹੋ ਜਾਂਦਾ।
ਔਖਾ ਹੋ ਜਾਂਦਾ ਜੀ। ਬਿਲਕੁਲ ਬਿਲਕੁਲ
ਇੱਧਰ ਤੁਸੀਂ ਦੇਖੋ ਜੀ, ਸਭ ਤੋਂ ਪਹਿਲਾਂ ਵਿੱਡ ਨੂੰ ਅਸੀਂ ਇੱਥੇ ਡਿਵਾਈਡ ਕੀਤਾ ਹੋਇਆ, ਇਹਲਾ ਵਿੱਡ ਲਹਿਦਾ ਰਹਿ ਜਾਏਗਾ, ਇਸ ਤੋਂ ਬਾਅਦ ਇੱਧਰਲਾ ਪਿਛਲਾ ਵਿੱਡ ਹਾਂ ਸੈਕਸ਼ਨ ਲਹਿਦਾ ਹੋ ਜਾਏਗਾ।
ਜੀ, ਇਹ ਸੈਕਸ਼ਨ ਅੱਡ ਹੋ ਜਾਊਗਾ ਜੀ।
ਉਸ ਤੋਂ ਬਾਅਦ ਬਾਈ ਜੀ ਸਾਡੇ ਵਾਲੇ ਵਿੱਡ ਦੇ ਵਿੱਚ ਆ ਤੁਸੀਂ ਧਿਆਨ ਨਾਲ ਦੇਖੋ, ਇਹ ਸਾਰੀ ਅਸੀਂ ਫੋਲਡਿੰਗ ਕਰਕੇ ਲਾਈ ਹੋਈ ਹੈ ਜਾਲੀ, ਇਹ ਥੱਲਿਓਂ ਫੋਲਡਿੰਗ ਕਰਕੇ ਲਾਈ ਹੋਈ ਹੈ।
ਬਿਲਕੁਲ ਜੀ। ਹੂੰ ਬਿਲਕੁਲ ਜੀ।
ਇੱਥੇ ਐਂਗਲ ਲੱਗ ਜਾਂਦਾ ਸੀ ਤਾਂ ਵਿਰਲ ਆ ਜਾਂਦੀ ਸੀ ਤੇ ਲੋਕਾਂ ਦੇ ਦਾਣੇ ਡਿੱਗਦੇ ਸੀ।
ਤੇ ਦਾਣੇ ਡਿੱਗਦੇ ਸੀ ਵਿੱਚ ਦੀ।
ਇਹ 'ਚ ਇੱਕ ਵੀ ਦਾਣਾ ਡਿੱਗ ਕੇ ਦਿਖਾਓ ਜੀ ਸਾਨੂੰ,
ਬਿਲਕੁਲ ਜੀ, ਦਾਣੇ ਡਿੱਗਣ ਦੀ ਗੁੰਜਾਇਸ਼ ਖਤਮ।
ਗੁੰਜਾਇਸ਼ ਖਤਮ ਹੈ ਬਾਈ ਜੀ ਇਹਦੇ ਵਿੱਚੋਂ, ਸੇਮ ਐਜ਼ it is ਕਰਿਆ ਜੀ।
ਬਿਲਕੁਲ ਜੀ। ਤੇ ਦੂਜੇ ਪਾਸੇ ਵੀ ਸੇਮ ਐਵੇਂ ਹੀ ਆ। ਦੇਖੋ ਜੀ, ਆਹ ਦੇਖੋ ਜੀ, ਵਿੱਚੋਂ ਦੀ ਦਾਣੇ ਡਿੱਗਣਗੇ, ਵਿਰਲਾਂ ਸਾਰੀਆਂ ਕਰਤੀਆਂ ਜੀ ਬੰਦ, ਤੇ ਜਾਲੀ ਵੀ ਪੂਰੀ ਇਹਨਾਂ ਨੇ ਲਾਈ ਹੋਈ ਹੈ ਜੀ ਤੱਕੜ।
ਹਾਂਜੀ,
ਬਸ ਚੈੱਕ ਕਰੀ ਚੱਲੋ ਤੁਸੀਂ।
ਸਟੀਲੀ ਜਾਲੀ ਹੈ ਜੀ ਪ੍ਰੋਪਰ ਐਨ।
ਹੂੰ ਇੱਧਰ ਵੀ ਉਵੇਂ ਸੈਕਸ਼ਨ ਆ, ਦੋ ਭਾਗਾਂ ਦੇ ਵਿੱਚ ਵੰਡਿਆ ਜੀ, ਇੱਧਰਲਾ ਅੱਡ ਹੋ ਜਾਊਗਾ ਤੇ ਇੱਧਰਲੀ ਸਾਈਡ ਵਾਲਾ ਹੋ ਜਾਊਗਾ ਜੀ ਅੱਡ।
ਤੇ
ਬਾਕੀ ਅੰਦਰਲੇ ਪਾਸੇ ਵੀ ਦਿਖਾ ਦਿਓ ਜੀ ਇਹਦੀ ਸਾਡੀ ਫਿਨਿਸ਼ਿੰਗ ਪੇਂਟ।
ਹਾਂ ਜੀ, ਆਹ ਦੇਖੋ ਜੀ ਫਿਨਿਸ਼ਿੰਗ ਤੁਸੀਂ ਪੇਂਟ ਦੀ, ਅਸੀਂ ਵਿੱਚ ਵੜੇ ਆ ਸਪੈਸ਼ਲ ਟਰਾਲੀ 'ਚ ਇਸੇ ਚੀਜ਼ ਲਈ ਵੀ ਆਪਾਂ ਜੇ ਕੁਝ ਵੀ ਦਿਖਾਉਣਾ ਤਾਂ ਗੌਰ ਨਾਲ, ਹਨਾ। ਤੁਸੀਂ ਕੋਈ ਵੀ ਚੀਜ਼ ਲੈਣੀ ਹੈ ਬਾਈ ਜੀ, ਕਸਟਮਰ ਦਾ ਹੱਕ ਬਣਦਾ ਚੀਜ਼ ਜਿਹਨੇ ਪੈਸੇ ਲਾਉਣੇ ਆ ਪੂਰਾ ਤਸੱਲੀ ਕਰਕੇ ਲਵੇ ਜੀ, ਹਨਾ।
ਬਾਈ ਜੀ ਅਸੀਂ ਤਾਂ ਅਸੀਂ ਤਾਂ ਕਹਿੰਦੇ ਆ ਜੀ ਵੀ ਸਾਡਾ ਜਿਹੜਾ ਸਭ ਤੋਂ ਪਹਿਲਾ ਮੋਟਿਵ ਹੈ, ਸਾਡਾ ਪਹਿਲਾ ਮੋਟਿਵ ਹੀ ਕਸਟਮਰ ਸੈਟੀਸਫੈਕਸ਼ਨ ਹੈ ਜੀ।
ਜੀ ਬਿਲਕੁਲ ਜੀ, ਬਿਲਕੁਲ ਜੀ,
ਅਸੀਂ ਆਪ ਮੈਨੂਫੈਕਚਰਿੰਗ ਕਰਦੇ ਹਾਂ, ਹਰ ਇੱਕ ਚੀਜ਼ ਦਾ ਧਿਆਨ ਰੱਖਦੇ ਹਾਂ ਵੀ ਜਿਹੜੇ ਬੰਦੇ ਨੇ ਪੈਸੇ ਲਾਉਣੇ ਨੇ ਬਾਈ ਜੀ, ਘੱਟੋ ਘੱਟ ਹੁਣ ਪੰਜ ਛੇ ਲੱਖ ਰੁਪਏ ਅਗਲਾ PTO ਟਰਾਲੀ ਤੇ ਲਾਉਂਦਾ ਤਾਂ ਉਹਨੂੰ ਉਹਦਾ ਮੁੱਲ ਮੁੜੇ ਜੀ, ਕੱਲਾ ਗੱਲਾਂ 'ਚ ਨਾ ਗੱਲ ਰਵੇ ਜੀ।
ਬਿਲਕੁਲ ਜੀ, ਜੀ ਬਿਲਕੁਲ ਜੀ, ਬਿਲਕੁਲ। ਹੂੰ ਬਾਕੀ ਗੱਲ ਜੇ ਮੈਨੂੰ ਮੈਨੂਫੈਕਚਰਿੰਗ ਦੀ ਗੱਲ ਕਰੀਏ ਨਾ, ਤੇ ਆਹ ਤੁਸੀਂ ਦੇਖ ਹੀ ਰਹੇ ਹੋ ਪਿੱਛੇ ਕੰਮ ਚੱਲੀ ਜਾਂਦਾ ਸੀ, ਹੁਣ ਬਾਈਆਂ ਨੇ ਸਗੋਂ ਕਹਿੰਦੇ ਅਸੀਂ ਰੋਕ ਦਈਏ ਬਾਈ, ਆਵਾਜ਼ਾਂ ਆਉਂਦੀਆਂ ਨੇ ਪਿੱਛੋਂ ਚੀਂ ਪੀ ਦੀਆਂ। ਦੇਖੋ ਤੁਸੀਂ, ਬਾਕੀ ਨਾ ਇਹ ਟੈਂਕਰ ਵੀ ਤਿਆਰ ਕਰਦੇ ਨੇ, ਉਹਨਾਂ ਨਾਲ ਵੀ ਆਪਾਂ ਵਾਕਫ ਕਰਾਉਂਦੇ ਆ। ਤੇ ਆ ਜਿਹੜੀਆਂ ਸਾਹਮਣੇ ਟਰਾਲੀ ਖੜੀ ਹੈ ਨਾ, ਤੁਸੀਂ ਦੇਖ ਰਹੇ ਹੋ, ਇਹ ਟਰਾਲੀ ਕਹਿ ਲਓ ਜਾਂ ਇਹ ਇਹ ਜਦੋਂ ਆਪਾਂ ਮੇਲਿਆਂ ਦੇ ਸ਼ੌਂਕੀ ਵੀਰ ਨੇ ਜਿਹੜੇ ਆਪਣੇ ਪੰਜਾਬੀ, ਤੇ ਉਹ ਲੈ ਕੇ ਜਾਂਦੇ ਨੇ, ਇਹਦੇ 'ਚ ਆਪਣੇ ਘੋੜੇ ਘੋੜੀਆਂ ਹਨਾ ਖਿਲਾਰ ਕੇ ਹਾਰਸ ਟ੍ਰੇਲਰ ਇਹ ਤਿਆਰ ਕਰਦੇ ਨੇ ਬਾਈ ਜੀ।
ਹਾਂਜੀ ਬਾਈ ਜੀ, ਹਾਰਸ ਟ੍ਰੇਲਰ ਹੈ ਇਹ।
ਇਹ ਵੀ ਤੁਹਾਨੂੰ ਵਿਖਾਉਂਦੇ ਆ ਤੇ ਪਾਣੀ ਵਾਲੇ ਟੈਂਕਰ ਵੀ ਦਿਖਾਉਂਦੇ ਆ। ਤੇ ਟਰਾਲੀ ਦੇ ਅੱਗੇ ਪਹਿਲਾਂ ਆਪਾਂ ਜਿਹੜੀ ਸਪੈਸੀਫਿਕੇਸ਼ਨ ਰਹਿ ਗਈ ਹੈ ਉਹ ਕਰਦੇ ਆ ਜੀ ਕੰਪਲੀਟ। ਅੱਛਾ ਬਾਈ ਜੀ, ਆ ਤੁਸੀਂ ਟਰੈਕਟਰ ਦੇ ਉੱਪਰ ਇੱਕ ਆਹ ਪੈਨਲ ਲਾਇਆ ਹੋਇਆ ਹੈ ਨਾ, ਆਹ ਲੱਗਾ ਹੋਇਆ, ਇਹ ਇਹਦਾ ਇਹ ਕਿਵੇਂ ਹੈ ਜੀ, ਇਹਦੀ ਕੀ ਖਾਸੀਅਤ ਹੈ?
ਹਾਂਜੀ ਹਾਂਜੀ ਬਾਈ ਜੀ, ਜਿਹੜਾ ਆਪਾਂ ਬ੍ਰੇਕਿੰਗ ਸਿਸਟਮ ਦਾ ਦੱਸਿਆ ਨਾ ਤੁਹਾਨੂੰ, ਉਹ ਅਸੀਂ ਇਹਨੂੰ ਟਰੈਕਟਰ ਦੇ ਉੱਪਰ ਕੀਤਾ ਹੋਇਆ ਹੈ।
ਜੀ ਜੀ ਹਾਂਜੀ। ਅੱਛਾ ਜੀ,
ਟਰੈਕਟਰ ਤੇ ਬ੍ਰੇਕਿੰਗ ਸਿਸਟਮ ਲਾ ਕੇ ਰੱਖਿਆ ਹੋਇਆ, ਟਰੈਕਟਰ ਤੋਂ ਬ੍ਰੇਕ ਕੰਟਰੋਲ ਹੋਏਗੀ।
ਅੱਛਾ ਜੀ,
ਉਹ ਪਲੱਸ ਇਹਦੇ ਨਾਲ ਕੀ ਹੈ,
ਹਾਂਜੀ, ਲਓ ਜੀ
ਲੋਕੀ ਜਿਹੜਾ ਵੀ ਹੈ PTO ਚਲਾਉਂਦੇ ਨੇ ਉਹਦੇ ਨਾਲ ਬ੍ਰੇਕਿੰਗ ਸਿਸਟਮ ਲਾ ਦਿੰਦੇ ਨੇ ਵੀ ਜੇ PTO ਚੱਲੂਗਾ, ਟੈਂਕੀ 'ਚ ਹਵਾ ਬਣੂਗੀ ਤਾਂ ਬ੍ਰੇਕ ਕੰਮ ਕਰੂਗੀ।
ਜੀ, ਹਾਂਜੀ ਹਾਂਜੀ, ਤਾਂ ਤਾਂ ਬ੍ਰੇਕ ਕੰਮ ਕਰੋਗੇ, ਬਿਲਕੁਲ ਜੀ।
ਸਾਡੇ ਵਾਲਾ ਸਿਸਟਮ ਕੀ ਹੈ ਜੀ, ਸਾਡਾ PTO ਬੰਦ ਹੋਊਗਾ ਤਾਂ ਵੀ ਸਾਡੀ ਟਰਾਲੀ ਦੀ ਬ੍ਰੇਕ ਕੰਮ ਕਰੇਗੀ।
ਅੱਛਾ ਜੀ, ਅੱਛਾ ਜੀ, PTO ਬੰਦ ਜੀ, ਉਹ ਕਿੱਦਾਂ ਜੀ?
ਹਾਂਜੀ, ਉਹਦੇ ਵਿੱਚ ਕੀ ਹੈ, ਹਾਂ PTO ਬੰਦ ਵੀ ਉਹ ਅਸੀਂ ਸਾਰਾ ਆਪਣਾ ਟਰੈਕਟਰ ਆਪਰੇਟਡ ਕੀਤਾ ਹੋਇਆ ਬਾਈ ਜੀ,
ਅੱਛਾ ਜੀ, ਮਤਲਬ ਟਰੈਕਟਰ ਦੇ ਉੱਪਰ ਵੀ ਸਿਸਟਮ ਲਾ ਦਿੰਦੇ ਹੋ ਤੁਸੀਂ, ਉਹ ਵੀ ਤੁਸੀਂ ਆਪ ਲਾ ਕੇ ਦਿੰਦੇ ਹੋ ਜੀ?
ਟਰੈਕਟਰ ਦੇ ਉੱਪਰ ਵੀ ਸਿਸਟਮ ਲਾਇਆ ਹੋਇਆ ਸੀ। ਹਾਂ, ਉਹ ਅਸੀਂ ਆਪ ਲਾ ਕੇ ਦਿੱਤਾ ਜੀ। ਹਾਂ ਬਾਈ ਜੀ, ਜਿਹੜਾ ਮਰਜ਼ੀ ਟਰੈਕਟਰ ਲਿਆਓ, ਉਹਦਾ ਅਸੀਂ ਫਿਟਿੰਗ ਕਰਕੇ ਦੇਣੀ ਹੈ।
ਉਹ ਕਿਹੜੇ ਕਿਹੜੇ ਟਰੈਕਟਰ ਤੇ ਆਪਾਂ ਲਵਾ ਸਕਦੇ ਹਾਂ ਜੀ ਆਪਾਂ? ਅੱਛਾ ਜੀ, ਅੱਛਾ ਜੀ,
ਵੀ ਇਹ ਨਹੀਂ ਤੁਹਾਨੂੰ PTO ਨੂੰ ਔਨ ਕਰਨ ਦੀ ਹੈ, PTO ਦਾ ਗੇਅਰ ਪਾਉਣ ਦੀ ਲੋੜ ਨਹੀਂ ਪੈਣੀ ਹੈਗੀ।
ਜੀ ਜੀ
ਅਸੀਂ ਸਿਰਫ ਔਰ ਸਿਰਫ ਟਰੈਕਟਰ ਦੇ ਉੱਪਰ ਸਿਸਟਮ ਲਾ ਕੇ ਤੁਸੀਂ ਆਪਣੀ ਟਰਾਲੀ ਦਾ ਬ੍ਰੇਕਿੰਗ ਸਿਸਟਮ ਚਲਾ ਸਕਦੇ ਹੋ।
ਜੀ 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 ਬਿਲਕੁਲ ਜੀ,
ਹਾਈਡ੍ਰੋਲਿਕ ਚਲੋ। ਇਹ ਚ ਕੀ ਹੁੰਦਾ ਜੀ, ਜਦੋਂ ਆਪਣਾ ਬ੍ਰੇਕਿੰਗ ਸਿਸਟਮ ਦਾ ਵਰਕ ਹੁੰਦਾ ਹੈ, ਟਰੈਕਟਰ ਹੈ ਜੋ ਆਪਣਾ ਵਰਕ ਕਰੀ ਜਾਂਦਾ ਜੀ, ਤੇ ਟਰਾਲੀ ਹੈ ਜਿਹੜੀ ਬ੍ਰੇਕ ਸਿਸਟਮ ਲੱਗਣ ਤੋਂ ਬਾਅਦ ਟਰਾਲੀ ਦੀ ਜਿਹੜੀ ਵਰਕਿੰਗ ਹੈ ਉਹ ਜਾਮ ਹੋ ਜਾਂਦੀ ਹੈ, ਟਾਇਰ ਨਹੀਂ ਘੁੰਮਦੇ ਜੀ, ਉਹ ਇੱਕ ਆਪਾਂ ਪ੍ਰੋਪਰ ਕਹਿ ਦਈਏ ਹਾਂ ਜਾਮ ਹੋ ਜਾਂਦਾ ਜੀ।
ਹਾਂਜੀ ਜੀ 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 ਬਿਲਕੁਲ, ਟਾਇਰ ਨਹੀਂ ਘੁੰਮਦੇ ਬਿਲਕੁਲ ਵੀ, ਉੱਥੇ ਹੀ ਮਤਲਬ ਜਾਮ ਹੋ ਜਾਂਦੀ ਹੈ। ਠੀਕ ਹੈ, ਇਹ ਤਾਂ ਬਹੁਤ ਵਧੀਆ ਚੀਜ਼ ਹੈ ਨਾ ਜੀ, ਫਾਇਦੇਮੰਦ।
ਹਾਂਜੀ ਬਾਈ ਜੀ,
ਜਦੋਂ ਵਜਨ ਵਜਨ ਹੁੰਦਾ ਹੈ ਉਦੋਂ ਮਤਲਬ ਕੋਈ ਟਰੈਕਟਰ ਨੂੰ ਜਿਹੜਾ ਧੱਕਾ ਨਹੀਂ ਵੱਜਦਾ ਹੈਗਾ।
ਧੱਕਾ ਨਹੀਂ ਵੱਜਦਾ ਬਈ।
ਬਿਲਕੁਲ ਜੀ। ਆਹ ਚੈੱਕ ਕਰੋ ਜੀ ਤੁਸੀਂ, ਹਾਈਟ ਇਹਦੀ ਕਿੱਥੋਂ ਤੱਕ ਪਹੁੰਚ ਗਈ ਹੈ, ਉਹ ਦੇਖੋ।
ਘੱਟੋ ਘੱਟ ਜੀ ਇਹ ਪੂਰੀ ਐਨ ਸੋਲਾਂ ਫੁੱਟ ਹਾਈਟ ਤੇ ਜਾ ਕੇ ਖਾਲੀ ਹੋ ਰਹੀ ਹੈ ਟਰਾਲੀ ਜੀ, ਜ਼ੀਰੋ ਲੈਵਲ ਤੇ ਖਾਲੀ ਹੈ।
ਬਿਲਕੁਲ ਜੀ, ਆਹ ਦੇਖੋ, ਕਰੋ ਚੈੱਕ।
ਤੁਸੀਂ ਇੱਧਰੋਂ ਦਿਖਾਓ, ਬਿਲਕੁਲ ਨਾਲ ਲੱਗੀ ਹੈ ਨੀਚੇ।
ਹਾਂ ਜੀ,
ਇਹ ਵੀ ਚੈੱਕ ਕਰੋ ਵੀ ਥੱਲੇ ਵੀ ਨਹੀਂ ਨਾਲ ਲੱਗਦੀ ਟਰਾਲੀ, ਖਾਲੀ ਫੁੱਲ ਹੋ ਜਾਣੀ ਹੈ ਇਹ।
ਹਾਂ ਜੀ, ਜੇ ਥੱਲੇ ਲੱਗੂਗੀ ਤਾਂ ਐਂਗਲ ਖਰਾਬ ਹੋਊਗਾ ਨਾ।
ਹਾਂਜੀ ਹਾਂ, ਇਧਰੋਂ ਆ ਕੇ ਦਿਖਾ ਦਿਓ ਇਹਦੀ ਹਾਈਟ
ਬਿਲਕੁਲ, ਤੇ ਖਾਲੀ ਫੁੱਲ ਹੋਈ ਨਹੀਂ। ਆ ਦੇਖੋ ਤੁਸੀਂ, ਕੋਈ ਵੀ ਕਿਸੇ ਵੀ ਤਰ੍ਹਾਂ ਦਾ ਕ੍ਰੌਪ ਧਾਨ ਆਪਾਂ ਵਿੱਚ ਲੱਦਿਆ ਭਰਿਆ ਵਿੱਚ ਤੇ ਬਿਲਕੁਲ ਖਾਲੀ ਹੋ ਜਾਊਗਾ। ਚੈੱਕ ਕਰੋ ਜੀ, ਕਿੰਨਾ ਕਹਿ ਰਹੇ ਤੁਸੀਂ, ਕਿੰਨੇ ਫੁੱਟ ਚੱਲ ਗਈ ਹੈ ਜੀ?
ਸੋਲਾਂ ਫੁੱਟ ਤੇ ਹੈ ਜੀ ਇਹ ਆਪਣੀ ਬਾਡੀ ਤੋਂ ਲੈ ਕੇ।
ਹੂੰ ਲਓ ਜੀ, ਕਰੋ ਚੈੱਕ ਤੁਸੀਂ, ਟਾਇਰ ਚੈੱਕ ਕਰੋ, ਸਾਰਾ ਕੁਝ ਤੁਸੀਂ ਦੇਖ ਲਓ।
ਅੱਛਾ ਬਾਈ ਜੀ, ਇੱਕ ਤਾਂ ਤੁਸੀਂ ਆਹ ਚੀਜ਼ਾਂ ਬੜੀਆਂ ਵਧੀਆ ਲੱਗੀਆਂ ਆਪਾਂ ਨੂੰ ਹਨਾ, ਜਿਹੜੀ ਐਗਜ਼ਿਲਰੀ ਐਕਸਟਰਾ ਜਿਹੜੀ ਚੀਜ਼ ਤੁਸੀਂ ਲਾਈ ਹੈ। ਇੱਕ ਤਾਂ ਆ ਗਿਆ ਜੀ ਇਹ ਮੰਜਾ।
ਮੰਜਾ ਬਾਈ ਜੀ।
ਹਾਂ ਬਾਈ, ਕੋਈ ਕਿਤੇ ਵੇਲੇ ਕੁ ਵੇਲੇ ਗਿਆ ਹਨਾ, ਰਸਤੇ 'ਚ ਕਿਤੇ ਰੁਕਣਾ ਪੈ ਗਿਆ ਤੇ ਦੋ ਘੜੀ ਸਾਈਡ ਤੇ ਲਾ ਕੇ, ਬਿਲਕੁਲ ਸਾਈਡ ਤੇ ਲਾ ਕੇ ਬੰਦਾ ਰੈਸਟ ਕਰਨੀ ਹੈ ਜਾਂ ਹਨਾ ਕੋਈ ਸਮਾਨ ਰੱਖਣ ਉਹਦੇ ਵਾਸਤੇ ਜੀ।
ਹਾਂਜੀ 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 ਬਾਈ।
ਬਾਕੀ ਆ ਤੁਸੀਂ ਜਿਹੜੀਆਂ ਚੀਜ਼ਾਂ ਬਾਹਰ ਹੀ ਹੁੰਦੀਆਂ ਨੇ, ਫੁੱਟ ਰੈਸਟ ਆ ਗਿਆ।
ਹਾਂਜੀ।
ਠੀਕ ਹੈ ਬਾਈ ਜੀ, ਆਹ ਪੁਸ਼ ਇਹ ਕਾਹਦੇ ਲਈ ਹੈ ਕਿ?
ਇਹ ਬਾਈ ਜੀ ਡਾਲਾ ਹੈ ਇਹਦਾ, ਡਾਲਾ ਹੈ ਨਾ ਜਿਹੜਾ ਬੈਕ ਆ ਕੇ ਰਾਮੇ।
ਅੱਛਾ ਜੀ ਜੀ ਹਾਂਜੀ ਹਾਂਜੀ। ਲਓ ਜੀ, ਆਹ ਡਾਲੇ ਦਾ ਸਿਸਟਮ ਆ ਜਿਹੜਾ ਬਾਈ ਜੀ ਨੇ ਦਿਖਾਇਆ ਸੀਗਾ ਜੀ। ਤੇ ਇਹ ਮੈਨੂੰ ਲੱਗਦਾ ਇੱਥੋਂ ਖੁੱਲਦਾ ਬਾਈ ਜੀ ਇੱਥੋਂ ਹਨਾ?
ਹਾਂਜੀ, ਡਾਲਾ ਖੁੱਲਦਾ ਹੈ, ਡਾਲਾ ਖੋਲ ਕੇ ਤੁਹਾਨੂੰ ਲੌਕ ਸਿਸਟਮ ਦਿਖਾਣਾ ਹੈ ਇਹਦਾ।
ਲਓ ਜੀ, ਆਹ ਦੇਖੋ ਜੀ,
ਤੇ
ਲਓ ਜੀ, ਆਹ ਖੁੱਲ ਗਿਆ ਜੀ ਡਾਲਾ
ਇਹ ਡਾਲਾ ਇੱਥੋਂ ਘੁੰਮ ਕੇ
ਜੀ। ਇਹ ਲਓ ਜੀ, ਇਹ ਆਹ ਲਓ ਜੀ, ਲੌਕ ਹੋ ਗਿਆ ਬਿਲਕੁਲ।
ਇਹ ਬੈਕ ਸਾਈਡ ਤੇ ਆ ਕੇ ਨਾ ਜੀ, ਇਹਦੇ ਵਿੱਚ ਲੱਗ ਗਿਆ। ਇੱਕ ਮਿੰਟ ਆਹ ਦੇਖਿਓ, ਇਹ ਲੱਗ ਗਿਆ ਜੀ, ਇਹ ਹਿਲਦਾ ਨਹੀਂ ਹੈਗਾ ਹੁਣ। ਜਦੋਂ ਇਹਨੂੰ ਖੋਲਣਾ ਹੈ ਜੀ, ਸਿਰਫ ਇਹਦੇ ਪ੍ਰੈਸ਼ਰ ਕੀਤਾ ਰੱਖਿਆ, ਆਰਾਮ ਨਾਲ ਖੁੱਲ ਗਿਆ ਜੀ।
ਓਕੇ, ਠੀਕ ਹੈ ਜੀ। ਮਤਲਬ ਇਹ ਨਹੀਂ ਕਿ ਇੱਥੇ ਕੋਈ ਆਇਆ ਜਾਂ ਕੋਈ ਬੰਦਾ ਕੰਮ ਕਰ ਰਿਹਾ, ਇੱਥੇ ਆਣ ਕੇ ਲੱਕ 'ਚ ਵੱਜੇ ਉਹਦੇ ਹਨਾ, ਉਹ ਸਿਸਟਮ ਹੈ ਨਾ ਜੀ।
ਨਹੀਂ, ਉਹਦੇ ਕੁਝ ਨਹੀਂ ਹੁੰਦਾ ਜੀ, ਇਹ ਸਾਰਾ ਇੱਕ ਜਗ੍ਹਾ ਪ੍ਰੋਪਰ ਖੁੱਲੇਗਾ।
ਬਿਲਕੁਲ ਜੀ।
ਇਹ ਸਾਰੀ ਚੀਜ਼ਾਂ ਦਾ ਸੇਫਟੀ ਦਾ ਵੀ ਧਿਆਨ ਰੱਖਣਾ ਜ਼ਰੂਰੀ ਹੈ ਬਾਈ ਜੀ ਹਰ ਇੱਕ ਚੀਜ਼ ਦੇ ਵਿੱਚ।
ਹੂੰ ਨਹੀਂ ਨਹੀਂ, ਬਿਲਕੁਲ ਜੀ, ਬਿਲਕੁਲ। ਇਹੀ ਚੀਜ਼ਾਂ ਮੈਂ ਦੇਖ ਰਿਹਾ ਵੀ ਇਹ ਨਿੱਕੀਆਂ ਨਿੱਕੀਆਂ ਚੀਜ਼ਾਂ ਬਹੁਤ ਮੈਟਰ ਕਰਦੀਆਂ ਵੀਰ ਜੀ ਹਨਾ।
ਹਾਂਜੀ ਬਾਈ ਜੀ, ਇਹ ਚੀਜ਼ਾਂ ਦਾ
ਇਹ ਚੀਜ਼ਾਂ ਨੂੰ ਇਹੀ ਅੱਗੇ ਲੈ ਕੇ ਜਾਣਾ ਹੁੰਦਾ ਇਹਨੇ ਜਨੇ, ਇਹੀ ਇਹੀ ਸਲਾਉਣਾ ਹੁੰਦਾ ਚੀਜ਼ਾਂ ਦਾ। ਲਓ ਜੀ, ਹਾਂਜੀ
ਇਹ ਜਿਹੜਾ ਆਪਾਂ ਵਿੱਡ ਦੀ ਗੱਲ ਕਰਦੇ ਸੀਗੇ ਜੀ, ਆਹ ਦੇਖੋ ਵਿੱਡ ਦੋ ਦੋ ਪਾਰਟ ਚ ਡਿਵਾਈਡ ਹੋਇਆ ਹੋਇਆ ਹੈ।
ਹਾਂਜੀ ਜੀ
ਇਧਰੋਂ ਅੱਗੇ ਹੋ ਗਿਆ, ਇੱਧਰਲਾ ਵਿੱਡ ਪਿਛਲਾ ਰਹਿ ਗਿਆ, ਬੜੇ ਆਰਾਮ ਨਾਲ ਉਤਾਰ ਸਕਦੇ ਹੋ ਥੱਲੇ।
ਜੀ, ਬਿਲਕੁਲ ਜੀ। ਲਓ ਜੀ, ਹੂੰ ਪੀਟੀਓ ਕ੍ਰਾਸ ਬਾਕਸ ਅੱਗੇ ਰਸੋਈ ਦੇਸੀ ਹੈਗੀ ਜੀ।
ਇਹ ਕ੍ਰਾਸ ਰੱਖਣ ਨੂੰ ਬਣਿਆ ਹੋਇਆ ਜੀ, ਪੀਟੀਓ ਵਗੈਰਾ ਦੇ ਕ੍ਰਾਸ ਬਾਈ। ਇਹ ਤੁਸੀਂ ਦੇਸੀ ਰਸੋਈ। ਹਾਂਜੀ ਹਾਂਜੀ, ਹਾਂ,
ਲਓ ਜੀ, ਆਹ ਫਰਿੱਜ ਆ ਗਈ, ਤੁਸੀਂ ਪਊਆ ਬੋਤਲ ਆਪਦੀ ਕੋਈ ਰੱਖਣੀ ਵਿੱਚ ਰੱਖ ਸਕਦੇ ਹੋ, ਪਾਣੀ ਵਾਲੀ ਵੀ ਰੱਖ ਸਕਦੇ ਹੋ।
ਬੰਦਾ ਜੋ ਮਰਜ਼ੀ ਰੱਖੇ ਜੀ। ਹਾਂਜੀ ਹਾਂ, ਪਾਣੀ ਦੀ ਬੋਤਲ ਬੰਦਾ ਰੱਖ ਸਕਦਾ ਆਰਾਮ ਨਾਲ।
ਹਾਂ, ਆ ਲਓ ਜੀ, ਇੱਥੇ ਤੁਸੀਂ ਸਮਾਨ ਆਪਦਾ ਕੁਝ ਹੋਰ ਵੀ ਕੋਈ ਚਾਬੀ ਪੰਨਾ ਵੀ ਰੱਖਣਾ ਇੱਥੇ ਤਾਂ ਉੱਪਰ ਰੱਖ ਸਕਦੇ ਤੁਸੀਂ ਰੱਖਣੇ ਦੇ ਵਿੱਚ।
ਹਾਂਜੀ ਹਾਂਜੀ ਬਾਈ ਜੀ।
ਇਹ ਚੀਜ਼ਾਂ ਐਕਸਟਰਾ ਜਿਹੜੀਆਂ ਤੁਹਾਨੂੰ ਇਹ ਚੀਜ਼ 'ਚ ਮਿਲ ਜਾਣੀਆਂ। ਭਾਜੀ, ਗੱਲ ਕਰੀਏ ਹੁਣ ਆਪਾਂ ਇਹਦੇ ਮੁੱਲ ਦੀ ਜੀ, ਕੀ ਭਾਅ ਰਹਿੰਦਾ, ਕੀ ਮੁੱਲ ਰਹਿੰਦਾ ਜੀ?
ਹਾਂਜੀ ਬਾਈ। ਬਾਈ ਜੀ, ਇਹ ਅਠਾਰਾਂ ਫੁੱਟੀ ਟਰਾਲੀ ਹੈ।
ਜੀ
ਸਾਰਾ ਕੁਝ ਪੀਟੀਓ ਕੰਪਲੀਟ ਕਰਨ ਤੋਂ ਬਾਅਦ ਇਹ ਸਾਢੇ ਪੰਜ ਲੱਖ ਰੁਪਏ ਦੀ ਟਰਾਲੀ ਹੈ।
ਜੀ ਜੀ।
ਇਸ ਟਾਈਮ ਇਸ 'ਚ ਬਿਆਲੀ ਤੋਂ ਪੰਤਾਲੀ ਕੁਇੰਟਲ ਵਜਨ ਹੈ ਜੀ।
ਅੱਛਾ ਜੀ, ਬਿਆਲੀ ਤੋਂ ਪੰਤਾਲੀ ਕੁਇੰਟਲ ਵਜਨ।
ਹਾਂਜੀ ਬਾਈ।
ਠੀਕ ਹੈ ਜੀ। ਸੋ ਹੂੰ ਜਿਵੇਂ ਆਪ ਦਿਖਾਇਆ ਸੀਗਾ ਬਾਈ ਜੀ ਨੇ ਹਨਾ ਪਹਿਲਾਂ ਜੀ, ਤੇ ਤੁਸੀਂ ਚੈੱਕ ਕਰ ਸਕਦੇ ਹੋ।
ਸਾਰਾ ਟਾਟਾ ਸੇਲ ਦੇ ਵਿੱਚ ਮਾਲ ਹੈ। ਹਾਂਜੀ ਹਾਂਜੀ
ਤੇ ਪ੍ਰਾਈਸ ਬਾਈ ਜੀ ਨੇ ਸਾਢੇ ਪੰਜ ਲੱਖ ਦੱਸਿਆ ਜੀ ਇਹਦਾ, ਕਿਉਂਕਿ ਕਹਿੰਦੇ ਜੇ ਅਸੀਂ ਤੋਲ ਕੇ ਦਿੰਨੇ ਆ ਪੀਟੀਓ ਦਾ ਖਰਚਾ ਨਹੀਂ ਆਪਾਂ ਨੂੰ ਪੂਰਾ ਪੈਂਦਾ ਵਿੱਚ ਹਨਾ ਜੀ।
ਹਾਂਜੀ ਬਾਈ, ਤਾਂ ਪੀਟੀਓ ਦਾ ਖਰਚਾ ਨਹੀਂ ਪੂਰਾ ਕਰ ਸਕਦੇ ਜੀ। ਹਾਂਜੀ
ਸੋ ਗੱਲ ਬਾਈ ਜੀ ਠੀਕ ਹੈ। ਸੋ ਬਾਈ ਜੀ, ਇੱਕ ਦੋ ਚੀਜ਼ਾਂ ਆਪਾਂ ਹੋਰ ਦੇਖੀਆਂ ਸੀਗੀਆਂ ਤੁਹਾਡੇ, ਜਿਵੇਂ ਉਹ ਹਾਰਸ ਵਾਲਾ ਆਪਾਂ ਉਹ ਦੇਖੀਏ ਜੀ ਕਿੱਦਾਂ, ਕਿਉਂਕਿ ਆਪਾਂ ਹੁਣ ਜਦੋਂ ਆਏ ਆ ਨਾ, ਦੇਖੋ ਬਾਈ ਜੀ ਇੱਥੇ ਸਾਰਾ ਆਪ ਕੰਮ ਤੁਹਾਨੂੰ ਦੱਸਿਆ ਸੀ ਜਿਵੇਂ ਕਿ ਆਪੇ ਟਰਾਲੀਆਂ ਇੱਥੇ ਤਿਆਰ ਕਰਦੇ ਨੇ।
ਹਾਂਜੀ ਹਾਂਜੀ, ਆ ਜਾਓ ਬਾਈ। ਇਹ ਬਾਈ ਜੀ ਸਟੀਲ ਦਾ ਟੈਂਕਰ ਤਿਆਰ ਹੋ ਰਿਹਾ ਪਹਿਲਾਂ ਤਾਂ।
ਅੱਛਾ ਜੀ, ਇਹ ਸਟੀਲ ਦੇ ਵਿੱਚ ਆ ਗਿਆ ਜੀ।
ਇਹ ਹਾਂਜੀ ਹਾਂ, ਇਹ ਸਾਰੀ ਸਟੀਲ ਹੈ ਜੀ। ਇਹ ਤੁਹਾਨੂੰ ਸਟੀਲ ਦੀ ਸਾਰੀ ਗ੍ਰੇਡ ਵੀ ਦਿਖਾ ਦਾਂਗੇ।
ਜੀ
ਜਿਵੇਂ ਆਹ ਦੇਖੋ ਜੀ, ਆਹ ਚੈੱਕ ਕਰੋ ਜੀ, ਇੱਥੇ ਲਿਆ ਕੇ ਤਿੰਨ ਸੌ ਚਾਰ ਗ੍ਰੇਡ ਦੀ ਫਿਨਿਸ਼ਿੰਗ ਹੈ ਜੀ ਸਾਰੀ।
ਜੀ ਹੂੰ
ਦੇਖੋ ਗ੍ਰੇਡ ਤਿੰਨ ਸੌ ਚਾਰ।
ਹੂੰ ਬਿਲਕੁਲ ਜੀ।
ਇਹ ਸਟੇਨਲੈਸ ਸਟੀਲ ਦਾ ਟੈਂਕਰ ਤਿਆਰ ਹੋ ਰਿਹਾ ਜੀ।
ਹੂੰ
ਇਹ ਇਹ ਆਪਣਾ ਹਾਂਜੀ ਹਾਂ ਹਾਂਜੀ ਹਾਂ
ਅੱਛਾ ਜੀ, ਆ ਆ ਆਹ ਜਿਹੜਾ ਟੈਂਕਰ ਕਹਿ ਰਹੇ ਹੋ ਤੁਸੀਂ, ਇਹ ਹੈ ਜੀ ਸਟੇਨਲੈਸ ਸਟੇਨਲੈਸ ਸਟੀਲ ਦਾ ਟੈਂਕਰ।
ਹਾਂਜੀ।
ਬਾਈ ਜੀ, ਕਿੰਨੀ ਕਪੈਸਿਟੀ ਰਹਿੰਦੀ ਹੈ ਇਹਦੀ, ਕਿੰਨੇ ਲੀਟਰ ਦੀ?
ਇਹ ਬਾਈ ਜੀ ਚਾਰ ਹਜ਼ਾਰ ਲੀਟਰ ਵਾਲਾ, ਤੁਸੀਂ ਗ੍ਰੇਡ ਟੈਸਟ ਕਰਾ ਸਕਦੇ ਹੋ।
ਅੱਛਾ ਜੀ
ਕੋਈ ਕਹਿ ਕੇ ਦੋ ਸੌ ਦੋ ਵਾਲਾ ਨਹੀਂ ਲਾਉਂਦੇ ਜੀ, ਗ੍ਰੇਡ ਤਿੰਨ ਸੌ ਚਾਰ ਪ੍ਰੋਪਰ ਮਾਰਕ ਲੱਗਿਆ ਹੋਇਆ ਜਿਹਦੇ ਵਿੱਚ।
ਜੀ ਜੀ ਹਾਂਜੀ।
ਹਾਂ, ਇਹ ਸਾਰੀ ਫਿਨਿਸ਼ਿੰਗ ਹੈ ਤਿੰਨ ਸੌ ਚਾਰ ਦੇ ਵਿੱਚ, ਕਿਉਂਕਿ ਸਭ ਤੋਂ ਵਧੀਆ ਸਟੀਲ ਤਿੰਨ ਸੌ ਚਾਰ ਗ੍ਰੇਡ ਦਾ ਬਾਈ।
ਅੱਛਾ ਜੀ, ਤੇ ਕਿਵੇਂ ਆਪਣਾ ਸਾਰਾ ਸਟੀਲ ਚਾਰ ਹਜ਼ਾਰ ਲੀਟਰ ਦਾ?
ਇਹ ਚਾਰ ਹਜ਼ਾਰ ਲੀਟਰ ਦਾ ਜੀ। ਹਾਂਜੀ ਬਾਈ, ਇਹਦੀ ਥਿਕਨੈਸ ਵੀ ਚੈੱਕ ਕਰਾ ਸਕਦੇ ਹੋ, ਕੋਈ ਇਹ ਨਹੀਂ ਵੀ ਹਲਕੀ ਚਾਦਰ ਬਹੁਤ ਲੱਗੀ ਹੈ।
ਠੀਕ ਹੈ ਬਾਈ ਜੀ। ਬਿਲਕੁਲ ਜੀ ਬਿਲਕੁਲ। ਆ ਦੇਖੋ, ਮੋਟੀ ਚਾਦਰ ਲੱਗੀ ਹੈ।
ਇਹ ਤੁਸੀਂ ਮੋਟੀ ਚਾਦਰ ਹੈ, ਸਾਫ਼ ਦੇਖ ਸਕਦੇ ਹੋ ਜੀ, ਤਿੰਨ ਐਮ ਐਮ ਚ ਚਾਦਰ ਹੈ ਜੀ ਇਹ।
ਬਿਲਕੁਲ ਜੀ। ਇਹ ਫਿਰ ਬਾਈ ਜੀ ਕਾਹਦੇ ਵਾਸਤੇ ਲੈ ਕੇ ਜਾਂਦੇ ਆ? ਡੀਜ਼ਲ ਵਗੈਰਾ ਵਾਸਤੇ ਕੈਰੀ ਕਰਨ ਵਾਸਤੇ ਜਾਂ ਕਿਵੇਂ?
ਇਹ ਨਹੀਂ ਨਹੀਂ ਇਹ ਪਾਣੀ ਵਾਸਤੇ ਜੀ, ਆਪਣਾ ਪੰਚਾਇਤਾਂ ਵਾਸਤੇ ਜੀ, ਨਗਰ ਕੌਂਸਲ ਚ ਕਹਿ ਦਈਏ ਜੀ, ਮਿਊਨਿਸਪਲ ਕਾਰਪੋਰੇਸ਼ਨ ਚ ਕਹਿ ਦਈਏ ਜੀ।
ਹਾਂਜੀ, ਨਗਰ ਕੌਂਸਲ ਵਗੈਰਾ ਹਨਾ ਜਿਵੇਂ। ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਲਓ ਜੀ, ਤੇ ਇਹਦਾ ਥੱਲੇ ਵਾਲਾ ਹਿੱਸਾ ਕੋਈ ਹੈਗਾ ਆਪਣੇ ਕੋਲ ਕੋਈ ਹੋਰ ਸੈਂਪਲ?
ਇਹ ਇੱਧਰ ਆ ਜਾਓ ਬਾਈ ਜੀ, ਇਹ ਜਿਵੇਂ ਹਾਂ ਇਹ ਲੋਹੇ ਚ ਤਿਆਰ ਹੋਏ ਪਏ ਨੇ ਟੈਂਕਰ ਜੀ, ਟੈਂਕਰ ਲੋਹੇ ਚ ਦੇਖ ਸਕਦੇ ਹੋ ਤੁਸੀਂ ਸਾਰੇ।
ਅੱਛਾ, ਲੋਹੇ 'ਚ ਤਿਆਰ ਹੋਏ ਪਏ ਹਨਾ ਜੀ। ਜੀ ਜੀ ਜੀ। ਆ ਲਓ ਜੀ, ਆਹ ਨੇ ਲੋਹੇ ਵਾਲੇ ਟੈਂਕਰ ਬਾਈ ਇਹਨਾਂ ਕੋਲ।
ਇਹ ਲੋਹੇ ਵਾਲੇ ਟੈਂਕਰ ਹੋ ਗਏ, ਇਹ ਪੰਜ ਹਜ਼ਾਰ ਲੀਟਰ ਕਪੈਸਿਟੀ ਹੈ ਜੀ।
ਅੱਛਾ, ਆ ਨੀਲੇ ਵਾਲੇ ਦੀ?
ਹਾਂਜੀ, ਇਹ ਨੀਲੇ ਵਾਲੇ ਦੀ ਜੀ, ਹਜ਼ਾਰ ਵੀਹ ਦੇ ਟਾਇਰ ਲੱਗ ਕੇ ਜੀ, ਐਕਸਲ ਥੱਲੇ ਲੱਗ ਕੇ ਪੂਰਾ ਜੀ।
ਅੱਛਾ ਜੀ। ਹੂੰ, ਲਓ ਜੀ, ਥੱਲੇ ਐਕਸਲ ਲੱਗਾ ਹੋਇਆ ਤੇ ਆਹ ਟਾਇਰ ਹੈਗਾ ਹਜ਼ਾਰ ਵੀਹ ਦਾ।
ਹਾਂਜੀ, ਹਜ਼ਾਰ ਵੀਹ ਦੇ ਸੈਕਿੰਡ ਹੈਂਡ ਟਾਇਰ ਹੁੰਦੇ ਨੇ ਬਾਈ ਜੀ ਇਹ।
ਹਾਂਜੀ ਹਾਂਜੀ।
ਬਾਕੀ ਜੇ ਕੋਈ ਕਸਟਮਰ ਨਵੇਂ ਪਾਉਣਾ ਚਾਹੁੰਦਾ ਤਾਂ ਅਸੀਂ ਆਪਣੇ ਟਾਇਰਾਂ ਦਾ ਰੇਟ ਘਟਾ ਦਿੰਦੇ ਆ ਜੀ।
ਜੀ ਜੀ
ਇਹ 'ਚ ਵੀ ਤੁਸੀਂ ਥਿਕਨੈਸ, ਚਾਦਰ ਕੁਝ ਵੀ ਚੈੱਕ ਕਰ ਸਕਦੇ ਹੋ, ਹਲਕੀ ਚਾਦਰ ਵਾਲਾ ਕੋਈ।
ਜੀ। ਸਮਾਣਾ। ਲਓ ਜੀ, ਤੁਹਾਨੂੰ ਭਾਜੀ ਪ੍ਰੋਪਰ ਇੱਕ ਵਾਰੀ ਚੱਲਦੀ ਵੀਡੀਓ 'ਚ ਆਪਦਾ ਐਡਰੈਸ ਵੀ ਦੱਸ ਦਿਓ ਜੀ।
ਬਾਈ ਜੀ, ਹਰੀ ਕ੍ਰਿਸ਼ਨ ਐਗਰੋ, ਪਾਤੜਾਂ ਰੋਡ, ਸਮਾਣਾ ਮੰਡੀ
ਜੀ ਬਿਲਕੁਲ ਜੀ, ਪਾਤੜਾਂ ਰੋਡ ਸਮਾਣਾ ਮੰਡੀ। ਜਦੋਂ ਪਾਤੜਾਂ ਵਾਲੇ ਰੋਡ ਤੇ ਚੜ੍ਹ ਜਾਂਦੇ ਆ, ਥੋੜਾ ਜਿਹਾ ਬੁੱਢਾ ਦਲ ਸਕੂਲ ਤੋਂ ਜਾ ਕੇ ਅੱਗੇ ਸੱਜੇ ਹੱਥ ਇਹਨਾਂ ਦੀ ਜਿਹੜੀ ਵਰਕਸ਼ਾਪ ਹੈ।
ਨਾਲ ਜੀ। ਇੱਕ ਆਪਣਾ ਇੱਧਰ ਆ ਦਿਖਾ ਦਈਏ ਹਲਕਾ ਜਿਹਾ, ਇਹ ਹੋਰਸ ਵਾਲਾ ਜੀ, ਇਹ ਹਲੇ ਤਿਆਰ ਹੋ ਰਿਹਾ ਜੀ, ਤੁਹਾਨੂੰ ਅਗਲੀ ਵੀਡੀਓ 'ਚ ਵੀ ਜ਼ਰੂਰ ਦਿਖਾਵਾਂਗੇ ਜੀ ਅਸੀਂ।
ਹਾਂਜੀ ਹਾਂਜੀ, ਇਹ ਹਾਰਸ ਵਾਲਾ ਜੀ ਟ੍ਰੇਲਰ। ਹੂੰ, ਇਹ ਸ਼ੌਂਕੀ ਵੀਰਾਂ ਵਾਸਤੇ ਜਿਹੜੇ ਆਪਣੇ ਘੋੜੇ ਉਰਾਂ ਪਰਾਂ ਲੈ ਕੇ ਜਾਂਦੇ ਨੇ ਹਨਾ।
ਹਾਂਜੀ ਬਾਈ ਜੀ।
ਇਹ ਉੱਚਾ ਬਹੁਤ ਹੋਇਆ ਪਿਆ ਬਾਈ ਜੀ।
ਬਾਈ ਜੀ ਘੋੜੇ ਦੀ ਹਾਈਟ ਹੀ ਬਹੁਤ ਹੁੰਦੀ ਹੈ ਜੀ, ਉਹ ਗਾਣਿਆਂ 'ਚ ਕਹੇ ਤਾਂ ਹੈਗਾ ਜੀ ਪੈਂਹਠ ਇੰਚ ਘੋੜੀਆਂ, ਤੁਸੀਂ ਦੇਖੋ ਜੀ ਆਪ ਛੇ ਸੱਤ ਫੁੱਟ ਦੀ ਹਾਈਟ ਤਾਂ ਉਹਨਾਂ ਦੀ ਹੋ ਜਾਂਦੀ ਹੈ ਇੱਕ ਹਿਸਾਬ ਨਾਲ।
ਹਾਂ ਜੀ ਹਾਂਜੀ, ਪੈਂਹਠ ਇੰਚ ਘੋੜੀਆਂ ਹੈ। ਬਿਲਕੁਲ ਜੀ। ਹੂੰ, ਬਿਲਕੁਲ ਚਾਹੀਦੀ ਹੈ ਖੁੱਲਾ ਡੁੱਲਾ ਥੋੜਾ ਜਿਹਾ, ਫਿਰ ਇਹ ਆ ਵੀ ਸਫੋਕੇਸ਼ਨ ਵੀ ਨਹੀਂ ਹੋਣੀ ਚਾਹੀਦੀ ਪਸ਼ੂ ਨੂੰ।
ਹਾਂਜੀ ਹਾਂਜੀ ਬਾਈ ਜੀ, ਐਨ ਪ੍ਰੋਪਰ ਵੈਂਟੀਲੇਸ਼ਨ ਦਿੱਤੀ ਹੋਈ ਹੈ ਸਾਈਡ ਤੇ, ਇੱਥੇ ਸ਼ੀਸ਼ੇ ਲੱਗਣੇ ਨੇ ਬਾਈ ਜੀ, ਇਹ ਦਿੱਤੀ ਹੋਈ ਹੈ ਨਾ ਜਗ੍ਹਾ ਸਾਈਡ ਤੇ, ਇੱਧਰ ਸ਼ੀਸ਼ੇ ਲੱਗਣੇ ਨੇ, ਉੱਪਰ ਈਵਨ ਔਨ ਸਨਰੂਫ ਵੀ ਖੁੱਲਣਾ ਇਹਦਾ, ਉਹ ਫਰੰਟ ਤੇ ਵੀ ਸ਼ੀਸ਼ਾ ਲਾਉਣਾ।
ਹਾਂਜੀ ਹਾਂਜੀ। ਅੱਛਾ ਜੀ। ਹਾਂਜੀ ਹਾਂਜੀ। ਅੱਛਾ ਜੀ। ਅੱਛਾ ਜੀ।
ਤੇ ਯਾਨੀ ਕਿ ਘੋੜੇ ਦੀ ਐਨ ਚੰਗੀ ਤਰ੍ਹਾਂ ਅੰਦਰ ਖੁਰਲੀ ਖਰਲੀ ਬਣੀ ਹੋਏਗੀ, ਸਾਈਡਾਂ ਤੇ ਤਿਆਰ ਹੋ ਕੇ ਤੁਹਾਨੂੰ ਵੀਡੀਓ 'ਚ ਦਿਖਾਵਾਂਗੇ ਪ੍ਰੋਪਰ।
ਹਾਂ, ਕਿਉਂਕਿ ਕਈ ਵਾਰੀ ਦੋ ਦੋ ਸੌ ਕਿਲੋਮੀਟਰ ਦੂਰ ਵੀ ਮੇਲਿਆਂ ਤੇ ਜਾਣਾ ਪੈਂਦਾ ਬਾਈਆਂ ਨੂੰ ਜੀ, ਕਿਉਂਕਿ ਮੇਲਿਆਂ ਤੇ ਜਾਣ ਲਈ ਵੀ ਦੂਰ ਦੂਰੀ ਬਹੁਤ, ਕਈ ਵੱਲੇ ਅੰਮ੍ਰਿਤਸਰ ਸਾਹਿਬ ਮੇਲਾ ਲੱਗਦਾ ਜੀ ਉੱਥੇ।
ਹਾਂਜੀ ਹਾਂਜੀ ਬਾਈ ਜੀ। ਇਹ ਬਾਈ ਜੀ ਜਿਹੜਾ ਐਕਚੁਅਲ ਦੇ ਵਿੱਚ ਤਿਆਰ ਹੋ ਰਿਹਾ, ਇਹ ਗੁਜਰਾਤ ਜਾਣ ਵਾਸਤੇ ਤਿਆਰ ਹੋ ਰਿਹਾ।
ਅੱਛਾ, ਗੁਜਰਾਤ ਜਾਣਾ ਜੀ ਆਪਣਾ, ਬੜੀ ਦੂਰ ਤੱਕ ਮਾਰ ਕਰਦੇ ਤੁਸੀਂ।
ਹਾਂਜੀ ਹਾਂਜੀ ਬਾਈ ਜੀ, ਹਾਂਜੀ ਬਾਈ। ਇੱਥੋਂ ਆਏ ਸੀ ਆਪਣੇ ਭਰਾ, ਅੱਗੇ ਉਹਨਾਂ ਦੇ ਰਿਲੇਟਿਵ ਨੇ, ਉਹ ਗੁਜਰਾਤ ਭੇਜਣੇ ਜੀ ਉਹਨਾਂ ਨੇ ਆਪਣੇ ਤੋਂ ਤਿਆਰ ਕਰਾ ਕੇ ਸਾਰਾ ਇਹ।
ਅੱਛਾ ਜੀ। ਜੀ ਜੀ ਜੀ।
ਹਾਂਜੀ
ਲਓ ਜੀ, ਸੋ ਹੁਣ ਆਪਾਂ ਤੁਹਾਨੂੰ ਪੂਰਾ ਇਹਨਾਂ ਦਾ ਦਿਖਾਤਾ ਜੀ ਸਿਸਟਮ, ਇੱਥੇ ਇੱਥੇ ਹੀ ਤਿਆਰ ਹੁੰਦਾ। ਹਾਂਜੀ ਦੋਸਤੋ, ਇਹ ਸੀ ਆਪਣਾ ਅੱਜ ਦਾ ਵਲੌਗ, ਅੱਜ ਦੀ ਵੀਡੀਓ ਜੀ। ਤੇ ਆਪਣੇ ਚੈਨਲ ਨੂੰ ਕਰੋ ਸਬਸਕ੍ਰਾਈਬ, ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਤਾਂ ਜੋ ਵੱਧ ਤੋਂ ਵੱਧ ਜ਼ਿਮੀਂਦਾਰ ਭਰਾਵਾਂ ਕੋਲ ਆਪਣੀ ਜਿਹੜੀ ਜਾਣਕਾਰੀ ਜਾਵੇ, ਹਨਾ ਜੀ।
ਹਾਂਜੀ ਬਾਈ।
ਸੋ ਕਮੈਂਟ ਕਰਕੇ ਦੱਸੋ ਜੀ ਕਿੱਦਾਂ ਲੱਗਾ ਆਪਣਾ ਅੱਜ ਦਾ ਵਲੌਗ ਜੀ। ਤੇ ਇਹਨਾਂ ਹਰੀ ਕ੍ਰਿਸ਼ਨ ਵਾਲੇ ਵੀਰਾਂ ਕੋਲ ਤੁਸੀਂ ਜਰੂਰ ਵਿਜ਼ਿਟ ਕਰੋ ਜੇ ਤੁਸੀਂ ਵਧੀਆ PTO ਵਾਲੀ ਟਰਾਲੀ, ਟ੍ਰੇਲਰ ਲੈਣਾ ਹੈ ਘੋੜਿਆਂ ਵਾਲਾ, ਤੇ ਜਾਂ ਫਿਰ ਜਿਹੜੇ ਤੁਸੀਂ ਤੁਹਾਨੂੰ ਦਿਖਾਏ ਆਪਾਂ ਪਾਣੀ ਵਾਲੇ ਟੈਂਕਰ ਉਹ ਲੈਣੇ ਨੇ ਜੀ। ਸੋ ਤੁਸੀਂ ਇਹਨਾਂ ਨਾਲ ਸੰਪਰਕ ਕਰ ਸਕਦੇ ਹੋ, ਨੰਬਰ ਸਕਰੀਨ ਤੇ ਆ ਗਿਆ। ਸੋ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।